ਹਾਂ, ਸਾਰੇ ਇੰਪੋਰਟ ਕਰੇ ਹੋਏ ਨੇ ਜੀ, ਮੇਡ ਇਨ ਇਟਾਲੀਅਨ ਦੀ ਹੈ ਜੀ।
ਇੰਪੋਰਟ ਕੀਤੇ ਨੇ ਜੀ।
ਜਿਹੜੀ ਇਹਦੀ ਸਰੀਏ ਦੀ ਲਾਈਫ ਆ ਜੀ, ਤੇ ਇਹ ਮੰਨ ਲਓ ਲਗਭਗ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਘੱਟੋ ਘੱਟ ਦਸ ਸੀਜ਼ਨ ਨਹੀਂ ਖਰਾਬ ਹੁੰਦਾ ਜੀ ਇਹ।
ਦਸ ਸੀਜ਼ਨ ਦਾ
ਤੇ ਹਾਂਜੀ, ਇੱਕ
ਦਸ ਸੀਜ਼ਨ
ਦਸ।
ਸਭ ਤੋਂ ਵੱਡੀ ਗੱਲ ਆ ਜੀ, ਇਹਦੇ ਵਿੱਚ ਕਨਵੇਅਰ ਵਿੱਚ ਇਹਦੇ ਵਿੱਚ ਇਹ ਮਿੱਟੀ ਬਿਲਕੁਲ ਹੀ ਝਾੜ ਕੇ ਆਲੂ ਫਰੈਸ਼ ਸਾਫ਼ ਆਊਗਾ ਜੀ ਪਿੱਛੇ।
ਮੰਨ ਲਓ ਪਿੱਛੇ ਆਲੂ ਹੀ ਸਿੱਟੂਗਾ, ਮਿੱਟੀ
ਹਾਂਜੀ ਹਾਂਜੀ, ਕੱਲਾ ਆਲੂ
ਇੱਕ ਹੋਰ
ਨਹੀਂ ਸਿੱਟੂ ਨਾਲ।
ਨਹੀਂ।
ਆਪਣਾ ਉਹ ਆਪਣਾ ਪ੍ਰੋਜੈਕਟ ਆ
ਹਾਂਜੀ, ਔਰ ਇੱਕ ਇਹਦੀ ਵੱਡੀ ਇਹ ਹੈ ਜੀ, ਜਿਹੜੇ ਇਹਦੀ ਰੇਸ਼ੋ ਆ ਜੀ, ਜਿਹੜੇ ਮਰਜ਼ੀ ਟਰੈਕਟਰ ਪਿੱਛੇ ਪਾ ਲਓ ਜੀ।
ਜੀ,
ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਗੇਅਰ 'ਚ ਕੱਲ੍ਹ ਨੂੰ ਆਪਾਂ ਕੋਈ ਹੋਰ ਟਰੈਕਟਰ ਪਾ ਲਿਆ, ਜਿਹੜਾ ਮਰਜ਼ੀ ਪਾ ਲਓ, ਹੌਲੈਂਡ ਪਾ ਲਓ, ਜੌਨ ਡੀਅਰ ਪਾ ਲਓ, ਪ੍ਰੀਤ ਪਾ ਲਓ, ਅਰਜਨ ਪਾ ਲਓ, ਇਹ ਮਲਟੀ ਚੱਕਰ ਵਾਲਾ ਜੀ, ਜਿਹੜੇ ਮਰਜ਼ੀ ਉਸ 'ਚ
ਜਾਣੀ ਚੇਂਜਿੰਗ ਕਰਨ ਦੀ ਜ਼ਰੂਰਤ ਨਹੀਂ। ਕਹਿਣ ਦਾ ਮਤਲਬ ਅੱਜ ਹਾਂਜੀ ਹਾਂਜੀ
ਵੀ ਸਾਰੇ ਟਰੈਕਟਰਾਂ ਦੇ ਚੱਕਰ ਸੇਮ ਮਿਲੇ ਹੋਏ ਆ
ਪਾ ਲਓ। ਹਾਂਜੀ, ਸਾਰਿਆਂ ਨਾਲ ਸਾਰਿਆਂ ਨਾਲ ਮਿਲੂਗਾ ਜੀ ਤੁਹਾਨੂੰ।
ਮਲਟੀ।
ਘੰਟੇ ਵੀ ਚਲਾਉਣੇ ਆ ਜੀ, ਠੀਕ ਹੈ ਜੀ, ਤਾਂ ਤਕਰੀਬਨ ਇਹ ਦਸ ਕਿੱਲੇ ਲੈ ਜਾਂਦੀ ਹੈ ਜੀ, ਕੱਢ ਦਿੰਦੇ।
ਜੀ। ਦਸ ਕਿੱਲੇ ਇੱਕ ਦਿਨ ਦੇ, ਅੱਠ ਘੰਟੇ ਦੇ ਵਿੱਚ ਦਸ ਕਿੱਲੇ ਬਾਈ ਬਹੁਤ ਬੜੀ ਗੱਲ ਹੋ ਜਾਂਦੀ ਹੈ ਨਾ।
ਹਾਂਜੀ, ਇੱਕ ਦਿਨ ਦੇ ਜੀ ਅੱਠ ਘੰਟੇ ਜੇ।
ਟਰੈਕਟਰ ਤੇ ਲੱਗੀ ਹੋਈ, ਜਿਹੜਾ ਲੇਲੈਂਡ ਦਾ ਛੇ ਸਿਲੰਡਰ ਇੰਜਨ ਆ ਨਾ, ਉਹ ਇਹ ਤੇ ਲੱਗਿਆ ਹੋਇਆ। ਹਾਈਡ੍ਰੋਲਿਕ ਪੰਪ ਜਿਵੇਂ ਕੰਬਾਈਨ ਤੇ ਹੁੰਦੇ ਆ, ਸੇਮ ਉੱਕਣੇ ਆ। ਬਾਕੀ ਫੋਰ ਵੀਲ ਲੱਗਿਆ ਹੋਇਆ। ਇਹ ਬਾਈ ਜੀ ਡੀਜ਼ਲ ਟੈਂਕ ਆ ਗਿਆ,
ਹਾਂਜੀ, ਇਹ ਡੇਢ ਸੌ ਲੀਟਰ ਦਾ ਜੀ, ਤੇ ਉਹ ਹਾਈਡ੍ਰੋਲਿਕ ਟੈਂਕ ਆ ਗਿਆ ਜੀ।
ਉਹ ਜਿਹੜਾ ਮੰਨ ਲਓ ਹਾਈਡ੍ਰੋਲਿਕ ਵਰਕ ਕਰਨਾ ਸਾਰਾ ਉਹ ਟੈਂਕ ਆ ਗਿਆ ਜੀ।
ਹਾਂਜੀ, ਸਾਰਾ। ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਨੂੰ ਕੋਈ ਰਾਹ ਬਣਾਉਣ ਦੀ ਲੋੜ ਨਹੀਂ, ਲੇਬਰ ਦੀ ਆਪਾਂ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆਹ ਲਾਤੀ ਟੋਕਰੀ, ਇਹਦੇ ਨਾਲ ਜਿਹੜਾ ਨਾ ਆਪਾਂ ਪਹਿਲਾ ਗੇੜਾ ਟੋਕਰੀ ਦੇ ਵਿੱਚ ਪਾ ਕੇ ਦੂਜੇ ਗੇੜੇ ਆਪਾਂ ਟਰੈਕਟਰ, ਚਾਹੇ ਆਪਾਂ ਮਸ਼ੀਨ ਦੇ ਪਿੱਛੇ ਟਰੈਕਟਰ ਪਾ ਲਈਏ, ਹੁੱਕ ਲੱਗੀ ਹੋਈ ਹੈ ਨਾ, ਵੀ ਆਰਾਮ ਨਾਲ ਆਪਾਂ ਰਾਹ ਬਣਾ।
ਹਾਂਜੀ।
ਇਹਦੇ 'ਚ ਵੀ ਤੁਸੀਂ ਇੱਕ ਇਹ ਲਾਈਟ ਕਾਹਦੇ ਵਾਸਤੇ ਲਾਈ ਹੈ ਜੀ?
ਇਹ ਕੈਮਰਾ ਜੀ,
ਜਿਹੜੀ ਇਹ ਲਾਈਟ
ਕੈਮਰਾ ਕੈਮਰਾ
ਪਿੰਟੂ ਜੀ, ਕੈਮਰਾ ਲਾਇਆ ਜੀ ਉੱਪਰ ਡਰਾਈਵਰ ਨੂੰ ਪਿੱਛੇ।
ਇਹ ਕੈ- ਕੈਮਰਾ ਲਾਤਾ ਜੀ? ਵਾਹ ਜੀ ਵਾਹ ਨਿੰਦਰ
ਹਾਂਜੀ ਹਾਂਜੀ, ਇੱਕ
ਵੀ ਮੰਨ ਲਓ ਬੈਕ।
ਜੀ,
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ
ਹਾਂਜੀ।
ਮੈਂ ਸਮਝਿਆ ਸੀ ਕਿਤੇ ਛੋਟੀ ਜੀ ਲਾਈਟ
ਨੂੰ, welcome ਆ ਜੀ
ਨਹੀਂ ਨਹੀਂ ਨਹੀਂ
ਭੁੱਲ ਕੇ ਲਾਤੀ ਹੋਊ ਇਹਨਾਂ ਨੇ।
ਆਪਣੀ ਇੱਕ ਹੋਰ ਨਵੀਂ ਵੀਡੀਓ 'ਚ।
ਨਹੀਂ।
ਲਓ ਜੀ ਬਾਈ, ਅੱਜ ਹਨਾ ਪ੍ਰੀਤ ਇੰਡਸਟਰੀ ਪਹੁੰਚੇ ਹੋਏ ਆ। ਅੱਗੇ ਪਹਿਲਾਂ ਆਪਾਂ ਹਨਾ ਪ੍ਰੀਤ ਦੀਆਂ ਕੰਬਾਈਨਾਂ, ਟਰੈਕਟਰ ਜਾਂ ਸਾਈਲੇਜ ਮਸ਼ੀਨ ਹਨਾ ਖੜੀ ਆ, ਇਹ ਚੀਜ਼ਾਂ ਹਨਾ ਦੇਖਦੇ ਆ। ਪਰ ਹੁਣ ਜਿਵੇਂ ਆਲੂਆਂ ਦੀ ਪਟਾਈ ਦਾ ਸੀਜ਼ਨ ਆ ਗਿਆ ਹਨਾ, ਕਹਿ ਦਈਏ ਵੀ ਸੀਜ਼ਨ ਇਹ ਆਲੂਆਂ ਦੀ ਪਟਾਈ ਦਾ ਵੀ, ਉਹਦੇ ਵਿੱਚ ਜਿਹੜੀ ਪ੍ਰੀਤ ਕੰਪਨੀ ਦਾ ਨਾ ਡਿੱਗਰ ਆ, ਇਹਨਾਂ ਨੇ ਤਿਆਰ ਕਰਿਆ ਡਿੱਗਰ, ਬਹੁਤ ਸੋਹਣਾ ਡਿੱਗਰ ਆ, ਬਾਕੀ ਦੇਖਣ ਨੂੰ ਸੋਹਣਾ ਲੱਗਦਾ ਹਨਾ। ਇਹਨਾਂ ਦੇ ਫੁੱਲ ਰਿਵਿਊ ਆ ਜਿਹੜਾ ਇਹਦਾ, ਕੀ ਇਹਦੀ ਕੁਆਲਿਟੀ ਆ ਹਨਾ। ਜਾਲ ਸਭ ਤੋਂ ਪਹਿਲਾਂ ਤਾਂ ਜ਼ਿਮੀਂਦਾਰਾਂ ਦੀ ਪਸੰਦ ਹੁੰਦੀ ਹੈ ਜਿਹੜੀ, ਉਹ ਹੁੰਦੀ ਹੈ ਜਾਲ। ਇਹ ਹਨਾ ਸਭ ਤੋਂ ਜ਼ਿਆਦਾ ਜਿਹੜਾ ਮੇਨ ਪੁਆਇੰਟ ਹੁੰਦਾ ਇਹਦੇ ਵਿੱਚ ਜਾਲ ਹੁੰਦਾ। ਬਾਕੀ ਹੋਰ ਵੀ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਨਾ ਇੰਪੋਰਟ ਹੋ ਕੇ ਇਟਾਲੀਅਨ ਮੰਨ ਲਓ ਕਹਿ ਦਈਏ ਆਪਾਂ, ਉਹ ਚੀਜ਼ਾਂ ਇਹਦੇ ਵਿੱਚ ਪੁਰਜੇ ਲੱਗੇ ਆ। ਬਾਕੀ ਆਪਾਂ ਗੱਲ ਕਰਾਂਗੇ ਅੱਜ ਬਾਈ ਜੀ ਇੱਧਰ ਸਾਡੇ ਨਾਲ ਪਿੰਟੂ ਜਾਣਕਾਰੀ ਦੇਣਗੇ ਆਪਾਂ ਨੂੰ। ਪਿੰਟੂ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਧਰ ਵੀਰ ਸਾਡਾ
ਬਾਈ ਅਮਨ ਜੀ ਨੇ ਸਾਡੇ
ਸਤਿ
ਅਮਨ ਜੀ।
ਨਾਲ, ਜੋ ਅ, ਡਿੱਗਰ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸ਼੍ਰੀ ਅਕਾਲ ਜੀ।
ਆਪਾਂ ਪੁੱਛਾਂਗੇ ਇਹਨਾਂ ਤੋਂ ਸਵਾਲ ਜੋ ਵੀ ਜ਼ਿਮੀਂਦਾਰ ਪੁੱਛਣਾ ਚਾਹੁੰਦੇ ਨੇ, ਉਸ ਹਿਸਾਬ ਨਾਲ ਜਾਣੀ ਇੱਕ ਤਰ੍ਹਾਂ ਦੇ ਕਿਸਾਨ ਬਣ ਕੇ ਆਪਾਂ ਇਹਨਾਂ ਤੋਂ ਸਵਾਲ ਪੁੱਛਾਂਗੇ।
ਜੀ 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 ਬਾਈ ਜੀ, ਆਪਾਂ ਇੱਥੇ ਦੇ ਪਹਿਲਾਂ ਮੂਹਰੇ ਦੇ ਫਰੰਟ ਤੋਂ ਸਟਾਰਟ ਕਰੀਏ। ਜਿਹੜੇ ਡਿੱਗਰ ਨੂੰ ਕਈ ਆਪਾਂ ਪਹਿਲਾਂ ਹੋਰ ਕੰਪਨੀਆਂ ਦੇ ਡਿੱਗਰ ਵੀ ਦੇਖਿਆ ਵੀ ਆਹ ਚੀਜ਼ਾਂ ਨਹੀਂ ਉਹਨਾਂ ਦੇ ਲੱਗੀਆਂ ਹੋਈਆਂ ਨੇ, ਇਹ ਚੀਜ਼ਾਂ ਵੀ ਮੰਨ ਲਓ ਆਪਣੇ ਐਕਸਟਰਾ ਲਾਈਆਂ।
ਇਹ
ਜਿਹੜੇ ਰੋਲਰ ਨੇ ਇਹ ਇਹ ਜਿਹੜੇ ਇਹਨਾਂ ਦਾ ਜਰਾ ਫਾਇਦਾ ਨੁਕਸਾਨ ਜ਼ਰੂਰ ਤੁਸੀਂ ਦੱਸੋ ਜੀ।
ਇਹ ਜਿਹੜਾ ਫਾਇਦਾ ਜੀ, ਉਹ ਵੱਟਾਂ ਦੱਬਣ ਲਈ ਹੈ ਜੀ।
ਅੱਛਾ, ਮੰਨ ਲਓ ਜਦੋਂ ਟਰੈਕਟਰ ਦੇ ਪਿੱਛੇ ਪਾ ਲਿਆ ਜੀ, ਜਦੋਂ ਆਪਾਂ ਨੇ ਸਟਾਰਟ ਕਰਨਾ ਹੈ, ਵੱਟ ਦੱਬਦਾ ਹੈ।
ਹਾਂਜੀ ਹਾਂਜੀ ਹਾਂਜੀ, ਸਟਾਰਟ ਕਰ ਲੈ, ਦੱਬਦਾ ਤੁਰਿਆ ਆਊਗਾ ਜੀ ਇਹਨੂੰ ਵੱਟ ਨੂੰ ਇਹ।
ਠੀਕ, ਵੱਟ ਨੂੰ ਕੈੜੀ ਨਹੀਂ ਕਰਦਾ ਜੀ ਇਹ?
ਨਹੀਂ ਜੀ, ਕੈੜੀ ਨਹੀਂ ਕਰਦਾ ਜੀ। ਇਹਦੇ ਐਡਜਸਟਮੈਂਟ ਆ ਜੀ, ਇਹਨੂੰ ਜਿੰਨਾ ਮਰਜ਼ੀ ਤਾਂ ਠਾਂ ਕਰ ਲਓ ਜੀ, ਆਪਾਂ ਐਡਜਸਟਮੈਂਟ ਦਿੱਤੀ ਹੋਈ ਹੈ ਜੀ ਇਹ।
ਅੱਛਾ ਜੀ। ਅੱਛਾ, ਐਡਜਸਟਮੈਂਟ ਦਿੱਤੀ ਹੋਈ।
ਹਾਂ, ਇਹਦੇ ਨਾਲ ਜੈਕ ਦਿੱਤੇ ਹੋਏ ਨੇ ਜੀ ਮੈਨੂਅਲ।
ਠੀਕ ਹੈ ਜੀ।
ਠੀਕ ਹੈ ਜੀ।
ਜਿੰਨਾ ਕੁ ਜਾਣੀ ਜ਼ਿਮੀਂਦਾਰ ਦੀ ਜ਼ਰੂਰਤ ਹੈ ਉਹ ਹਿਸਾਬ ਨਾਲ ਇਹਨੂੰ ਦੱਬੀ ਜਾਂਦੇ ਜੀ।
ਜਿੰਨੀ ਦਾਬ ਦੀ ਲੋੜ ਆ ਦੱਬੀ ਚੱਲੋ ਜੀ।
ਜੀ।
ਚਲੋ ਅੱਗੇ ਆਪਾਂ ਆਉਂਦੇ ਹਾਂ ਜੀ, ਜਿੱਦਾਂ ਅਮਨ ਜੀ ਆਹ ਚੀਜ਼ ਲੱਗੀ ਹੋਈ ਹੈ, ਜਿਹਨੂੰ ਤੁਸੀਂ ਕੀ ਕਹਿੰਦੇ ਹੋ ਆਪਣੀ ਭਾਸ਼ਾ ਦੇ ਵਿੱਚ?
ਇਹਨੂੰ ਆਪਾਂ ਜਾਲ ਕਹਿ ਲਓ ਜੀ ਪੰਜਾਬੀ ਚ।
ਹਾਂਜੀ, ਇਹ ਜਾਲ ਲੱਗਿਆ ਹੋਇਆ ਜੀ ਜਿਹੜਾ, ਇਹ ਅਮਨ ਜੀ ਕਿੱਥੋਂ ਆਪਣੇ ਕਿਤੇ ਇੰਡੀਆ ਚੋਂ ਹੀ ਬਣ ਕੇ ਆਉਂਦਾ ਜਾਂ ਆਪਾਂ ਇਹਨੂੰ ਖੁਦ ਬਣਾਉਂਦੇ ਆ ਜੀ ਇਹ?
ਹਾਂਜੀ। ਨਹੀਂ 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 ਜੀ, ਨਹੀਂ ਨਹੀਂ, ਆਪਾਂ ਖੁਦ ਨਹੀਂ ਬਣਾਉਂਦੇ ਜੀ, ਇਹ ਆਪਾਂ ਇੰਪੋਰਟ ਕਰਾਉਂਦੇ ਜੀ, ਬਾਹਰੋਂ ਐਕਸਪੋਰਟ ਕਰਵਾਇਆ ਜੀ।
ਬਿਲਕੁਲ, ਦੇਖੋ ਕਿਸਾਨ ਭਰਾਵੋ, ਆਹ ਚੀਜ਼ ਬਹੁਤ ਵਧੀਆ ਹੈ, ਦੇਖਣ ਯੋਗ ਹੈ ਕਿ ਇਹ ਮੇਨ ਪੁਆਇੰਟ ਜੀ ਇਹ ਜਾਲ ਹੀ ਹੁੰਦਾ ਹੈ ਜਿਹੜਾ ਇਹਦੇ ਉੱਪਰ ਆਲੂ ਚੱਲ ਕੇ ਪਿੱਛੇ ਨੂੰ ਜਾਣਾ ਹੈ।
ਇਹਦੇ ਵਿੱਚ ਮੇਨ ਪੁਆਇੰਟ ਇਹੀ ਹੁੰਦਾ
ਇਹ ਵੀ ਅਮਨ ਜੀ ਦੱਸ ਰਹੇ ਨੇ ਕਿ ਸਾਡਾ ਇੰਪੋਰਟ ਕੀਤਾ, ਅਸੀਂ ਬਾਹਰੋਂ ਮੰਗਵਾਇਆ, ਕਿਸੇ ਕੰਪਨੀ ਨਾਲ ਟਾਈ ਅਪ ਹੈ, ਉਹ ਵੀ ਵਧੀਆ ਚੀਜ਼ ਇਹਦੇ 'ਚ ਲਾ ਰਹੇ ਨੇ। ਹੋਰ ਇਹਦੇ ਬਾਰੇ ਅਮਨ ਜੀ ਜ਼ਰੂਰ ਦੱਸੋ ਜੀ।
ਤੇ ਉਸ ਤੋਂ ਬਾਅਦ ਜੀ ਜਿੰਨੇ ਇਹਦੇ ਵਿੱਚ ਵਾਇਰਿੰਗ ਰੋਲਰ ਪਏ ਹੋਏ ਨੇ ਜੀ, ਇਹ ਵੀ ਸਾਰੇ ਇੰਪੋਰਟਡ ਨੇ ਜੀ ਸਾਡੇ।
ਜਿਹੜੇ ਆਹ ਵਿੱਚ ਜਿਹੜੇ
ਜਿਹੜਾ ਉਹ ਤੁਹਾਨੂੰ ਯੈਲੋ ਕਲਰ ਦਾ, ਪੀਲੇ ਕਲਰ ਦਾ ਦਿਖ ਰਿਹਾ ਜੀ,
ਇਹ ਵਾਲੇ ਹੋ ਗਏ ਜੀ। ਹਾਂਜੀ, ਤੇ ਆਹ ਬਲੈਕ ਕਲਰ ਦਾ, ਠੀਕ ਹੈ ਜੀ, ਇਹ ਸਾਰੇ ਇੰਪੋਰਟਡ ਨੇ ਜੀ।
ਇਹ ਸਾਰੇ ਬਾਹਰੋਂ ਹੀ ਇੰਪੋਰਟ ਕੀਤੇ ਨੇ ਜੀ।
ਹਾਂਜੀ ਹਾਂ, ਸਾਰੇ ਇੰਪੋਰਟ ਕਰੇ ਹੋਏ ਨੇ ਜੀ, ਮੇਡ ਇਨ ਇਟਾਲੀਅਨ ਦੀ ਹੈ ਜੀ। ਜਿਹੜੀ ਇਹਦੀ ਸਰੀਏ ਦੀ ਲਾਈਫ ਆ ਜੀ, ਤੇ ਇਹ ਮੰਨ ਲਓ ਲਗਭਗ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਘੱਟੋ ਘੱਟ ਦਸ ਸੀਜ਼ਨ ਨਹੀਂ ਖਰਾਬ ਹੁੰਦਾ ਜੀ ਇਹ ਤੁਹਾਡਾ।
ਦਸ ਸੀਜ਼ਨ ਦਾ
ਤੇ ਹਾਂਜੀ,
ਦਸ ਸੀਜ਼ਨ,
ਦਸ।
ਇੱਕ ਸਭ ਤੋਂ ਵੱਡੀ ਗੱਲ ਆ ਜੀ, ਇਹਦੇ ਵਿੱਚ ਕਨਵੇਅਰ ਵਿੱਚ ਇਹਦੇ ਵਿੱਚ ਇਹ ਮਿੱਟੀ ਬਿਲਕੁਲ ਹੀ ਝਾੜ ਕੇ ਆਲੂ ਫਰੈਸ਼ ਸਾਫ਼ ਆਊਗਾ ਜੀ ਪਿੱਛੇ।
ਮੰਨ ਲਓ ਪਿੱਛੇ ਆਲੂ ਇਹ ਛੱਟੂਗਾ,
ਇੱਕ ਹੋਰ
ਹਾਂਜੀ ਹਾਂਜੀ, ਕੱਲਾ ਆਲੂ ਨਹੀਂ ਜੀ, ਮਿੱਟੀ ਨਹੀਂ ਸੜਦਾ ਜੀ।
ਮਿੱਟੀ ਨਹੀਂ ਛੱਟੂ ਨਾਲ ਜੀ।
ਇੱਕ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿੱਦਾਂ ਕਈ ਵਾਰ ਆਪਾਂ ਕੱਚੇ ਆਲੂ ਜਿਹੜਾ ਪੱਟਦੇ ਹੁੰਦੇ ਆ, ਉਹਦੀ ਕਿਸਾਨ ਭਰਾਵਾਂ ਨੂੰ ਪ੍ਰੋਬਲਮ ਹੁੰਦੀ ਵੀ ਉਹ ਆਲੂ ਛਿੱਲਿਆ ਜਾ ਜਾਂਦਾ ਹੈ, ਉਹ
ਜੀ,
ਨਹੀਂ ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਕਿਉਂਕਿ ਇਹਦੀ ਵਾਈਬ੍ਰੇਟਰ ਬਹੁਤ ਆ ਜੀ ਪਿੱਛੇ ਵਾਲੇ ਜਾਲ ਦੀ, ਕਿਉਂਕਿ ਇਹ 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 ਆਪਣਾ ਹੁਣ ਇਕੱਠੀ ਕਰੀ ਹੋਈ ਹੈ ਨਾ ਜੀ ਇਹ ਜਦੋਂ।
ਤਰ੍ਹਾਂ ਦੀ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜੀ? ਅੱਛਾ, ਇੱਕ ਤਰ੍ਹਾਂ ਦੇ ਹਿਲਾ ਕੇ ਮਿੱਟੀ ਵਗੈਰਾ ਵੀ ਝੜ ਜਾਂਦੇ ਅੱਗੇ ਆਲੂ ਜਾਈ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਝਾੜਨ ਵਾਲਾ ਕੰਮ ਆ ਜੀ, ਬਿਲਕੁਲ ਝਾੜਨ ਵਾਲਾ ਕੰਮ ਆ। ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਕੱਚੀ ਪਟਾਈ ਦੀ ਤਾਂ ਰੂਲੇ ਖੋਲ ਕੇ ਬਿਲਕੁਲ ਗਿੱਲੀ ਪਟਾਈ ਕਰ ਸਕਦੇ ਆਪਾਂ।
ਹਾਂਜੀ, ਇਹ ਇਹ ਬੜੀ ਕਿਸਾਨ ਵੀਰਾਂ ਨੂੰ
ਨਹੀਂ ਮੰਨ ਲਓ ਜਿਵੇਂ ਹੁਣ ਹੁਣ ਇਕੜੇ ਬੜਿਆ ਡਣਾ, ਜਿਵੇਂ ਆਪਾਂ ਟਰੈਕਟਰ ਦੇ ਮਗਰ ਪਾ ਕੇ ਆਲੂ ਪੱਟਣ ਦਾ ਕੰਮ ਕਰਨ ਲੱਗ ਗਏ ਇਹਦੇ ਨਾਲ, ਮੰਨ ਲਓ ਆਲੂ ਛਿੱਲਦਾ, ਫਿਰ ਉਹਦੇ ਵਿੱਚ ਇੱਥੇ ਆਪਾਂ ਨੂੰ ਕੀ ਐਡਜਸਟਮੈਂਟ ਕਰਨੀ ਪੈਂਦੀ ਹੈ ਇਹਦੀ
ਹਾਂਜੀ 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 ਹਾਂਜੀ। ਨਹੀਂ ਜੀ ਨਹੀਂ, ਹੁਣ ਇਹ ਜਿਵੇਂ ਜਿੱਦਾਂ ਹੁਣ ਜਿਵੇਂ ਗਿੱਲਾ ਆਪਾਂ ਨੇ ਮੰਨ ਲਓ ਕਿਸੇ ਨੇ ਕਣਕ ਹੁਣ ਲਾਉਣੀ ਹੈ, ਗਿੱਲਾ ਪੱਟਣਾ, ਤਾਂ ਆਪਾਂ ਨੂੰ ਰੂਲੇ ਖੋਲ੍ਹਣੇ ਪੈਣਗੇ ਜੀ।
ਜੀ?
ਕਈ ਵਾਰ
ਅੱਛਾ, ਮੰਨ ਲਓ ਜੇ ਗਿੱਲੇ ਦੀ ਪਟਾਈ ਕਰਨੀ ਤਾਂ ਰੂਲੇ ਖੋਲਣੇ ਪੈਣੇ ਆ
ਹਾਂਜੀ, ਇਹ ਰੂਲੇ ਖੋਲ੍ਹਣੇ ਹੀ ਪੈਣਗੇ ਜੀ।
ਕਈ ਵਾਰੀ ਨਿੰਦਰ ਜੀ ਕੀ ਹੋ ਜਾਂਦਾ ਕਿ ਜਦੋਂ ਆਲੂਆਂ ਦੀ ਪਟਾਈ ਹੁੰਦੀ ਹੈ ਤਾਂ ਬਰਸਾਤ ਆ ਜਾਂਦੀ ਹੈ, ਉਦੋਂ ਬੜੀ ਪ੍ਰੋਬਲਮ ਆਉਂਦੀ ਹੈ ਕਿ ਕਿਸਾਨ ਦੀ ਜਿਹੜੀ ਫਸਲ ਹੀ ਹੈ ਇੱਕ ਤਰ੍ਹਾਂ ਦੀ ਉਹ ਖਰਾਬ ਹੁੰਦੀ ਹੈ।
ਵੀ ਜੀ,
ਅਮਨ ਜੀ ਦੱਸ ਰਹੇ ਨੇ ਕਿ ਆਹ ਚੀਜ਼ ਖੋਲ੍ਹ ਕੇ ਅਸੀਂ ਗਿੱਲੀ ਜ਼ਮੀਨ ਦੇ ਵਿੱਚ ਵੀ ਚਲਾ ਸਕਦੇ ਹਾਂ, ਤਾਂ ਉਹਦੇ ਵਿੱਚ ਵੀ ਤੁਹਾਡਾ ਜਿਹੜਾ ਡਿੱਗਰ ਹੈ ਆਲੂ ਦੀ ਪਟਾਈ ਕਰੂਗਾ। ਇਹ ਬਹੁਤ ਇੱਕ ਵੱਖਰੀ ਚੀਜ਼ ਦਿੱਤੀ ਹੈ।
ਵੀ ਯਾਨੀ ਇਹ ਡਿੱਗਰ ਆਪਣਾ ਗਿੱਲੇ ਦੇ ਵਿੱਚ ਵੀ ਆਲੂ ਪਟਾਈ ਕਰੂਗਾ ਵੀ ਕੋਈ ਦਿੱਕਤ ਨਹੀਂ ਆਊਗੀ ਜੀ।
ਹਾਂਜੀ, ਗਿੱਲੇ ਦੇ ਵਿੱਚ ਵੀ ਪਟਾਈ ਕਰੂਗਾ ਜੀ, ਕੋਈ ਦਿੱਕਤ ਨਹੀਂ ਆਊਗੀ ਜੀ।
ਮਤਲਬ ਸੁੱਕੇ 'ਚ ਪਟਾਈ ਕਰਨੀ ਤੇ ਇਹਨਾਂ ਨੂੰ ਲੱਗੇ ਰਹਿਣ ਦਿਓ, ਜੇ ਗਿੱਲੇ ਦੇ ਵਿੱਚ ਕਰਨੀ ਹੈ ਤਾਂ ਖੋਲ ਲਓ।
ਹਾਂਜੀ, ਇਹਨਾਂ ਨੂੰ ਲੱਗੇ ਰਹਿਣ ਦੇ ਜੀ, ਤਾਂ ਇਹ ਖੋਲ ਲਓ ਜੀ।
ਠੀਕ ਹੈ ਜੀ। ਇਹ ਦੋ ਨਟ ਆ ਇਹਨਾਂ ਦੇ ਲੱਗੇ ਹੋਏ, ਦੋ ਨਟ ਖੋਲ ਕੇ ਨਾ ਆਪਾਂ ਇਹਨੂੰ ਸਾਈਡ ਤੇ ਰੱਖ ਸਕਦੇ ਹਾਂ।
ਹਾਂਜੀ, ਬਾਹਰ ਆ ਜਾਂਦਾ ਜੀ।
ਗਿੱਲੇ ਦੇ ਵਿੱਚ ਪਟਾਈ ਜਿਹੜੀ ਇਹ ਲਾ ਕੇ ਹੋਊਗੀ, ਸੁੱਕੇ ਦੇ ਵਿੱਚ ਪਟਾਈ ਗਿੱਲੇ ਦੇ ਵਿੱਚ, ਸੌਰੀ, ਇਹਨਾਂ ਦੇ ਬਿਨਾ ਹੋ
ਹਾਂਜੀ,
ਉਤਾਰ ਕੇ ਜੀ, ਹਾਂਜੀ ਹਾਂਜੀ,
ਜੂਗੀ, ਜਿਹੜੀ ਸੁੱਕੇ ਦੇ ਵਿੱਚ ਆ ਉਹ ਲਾ ਕੇ ਹੋ।
ਉਤਾਰ ਕੇ ਹੋ ਜੀ।
ਉਹ ਫਿੱਟ ਕਰਕੇ। ਇਹ ਇੱਕ ਵੱਖਰੀ ਚੀਜ਼ ਤਰ੍ਹਾਂ ਦੀ ਚੀਜ਼ ਹੈ ਜਿਹੜੀ ਪ੍ਰੀਤ ਗਰੁੱਪ ਵੱਲੋਂ ਤਿਆਰ ਕੀਤੀ ਗਈ।
ਬਾਕੀ
ਵੈਸੇ ਅਮਨ ਜੀ, ਜਿਹੜਾ ਇਹਦਾ weight ਹੈਗਾ ਟੋਟਲ, ਕਿਉਂਕਿ ਕਿਸਾਨ ਭਰਾ ਇਹ ਚੀਜ਼ ਜ਼ਰੂਰ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਇਹ ਡਿੱਗਰ ਦਾ weight ਹੁੰਦਾ ਲਗਭਗ ਕਿੰਨੇ ਕੁਇੰਟਲ ਦੇ ਕਰੀਬ ਹੁੰਦਾ ਹੈ?
ਹਾਂਜੀ। ਇਹ ਸਾਢੇ ਕੁ ਗਿਆਰਾਂ ਕੁਇੰਟਲ ਦਾ ਜੀ।
ਸਾਢੇ ਗਿਆਰਾਂ ਕੁਆਂਟਲ ਦਾ ਜੀ।
ਹਾਂਜੀ, ਸਾਢੇ ਗਿਆਰਾਂ ਕੁਇੰਟਲ ਦਾ।
ਜੀ। ਬਾਕੀ ਇੱਕ ਚੀਜ਼ ਹੋਰ ਵੀ ਦੇਖੀ, ਜਿਵੇਂ ਆ ਹਨਾ ਪਿੱਛੇ ਚੱਕਿਆ ਹੋਇਆ, ਇਹ ਵੀ ਜਿਵੇਂ ਇਹਦੀ ਲੰਬਾਈ ਜ਼ਿਆਦਾ ਹੋ ਜਾਂਦੀ ਆ, ਲੰਬਾਈ ਜਾਣ ਹੋਣ ਕਰਕੇ ਨਾ ਰੋਡ ਤੇ ਜਾਣਾ ਹੁੰਦਾ ਕਈ ਵਾਰੀ ਕੋਈ ਦਿੱਕਤ ਸਮੱਸਿਆ ਆਉਂਦੀ ਆ, ਇਹ ਖੁੱਲਦਾ ਕਰਤਾ ਜੀ ਫਿਰ
ਹਾਂਜੀ ਹਾਂਜੀ ਹਾਂਜੀ, ਆਪਾਂ ਨੇ ਖੁੱਲ੍ਹਾ ਇਕੱਠਾ ਕਰਦਾ ਕਰਤਾ ਜੀ।
ਬਾਕੀ ਅਮਨ ਜੀ, ਮੈਂ ਪੁੱਛਣਾ ਚਾਹੁੰਦਾ, ਜਿੱਦਾਂ ਇਹ ਖੇਤ ਦੇ ਵਿੱਚ ਆਪਾਂ ਲਗਭਗ ਇੱਕ ਡਰਾਈਵਰ ਹੁੰਦਾ, ਇੱਕ ਬੰਦਾ ਉਹਦੇ ਨਾਲ ਹੁੰਦਾ, ਇਹ ਤਾਂ ਫਿਰ ਚੱਕਣਾ ਬਹੁਤ ਮੁਸ਼ਕਲ ਹੋਊਗਾ ਜੀ ਦੋ ਬੰਦਿਆਂ ਨੂੰ।
ਜੀ।
ਨਹੀਂ ਜੀ ਨਹੀਂ ਪਿੰਟੂ ਜੀ, ਹਾਈਡ੍ਰੋਲਿਕ ਸਿਸਟਮ ਦਿੱਤਾ ਜੀ ਆਪਾਂ ਨੇ।
ਬਿਲਕੁਲ ਜੀ, ਆਹ ਦੇਖੋ ਜੀ ਕਿਸਾਨ ਭਰਾਵੋ, ਆਹ
ਹਾਈਟ ਜੈਕ ਲਾ ਤਾ ਇਹਨੂੰ ਵੀ।
ਹਾਂਜੀ, ਜੈਕ ਲਾਤਾ ਜੀ,
ਵਾਹ ਜੀ ਵਾਹ।
ਦੇਖੋ ਜੀ, ਆਹ ਚੀਜ਼ ਤਾਂ ਬਹੁਤ ਵਧੀਆ ਕਰ ਦਿੱਤੀ ਜੀ।
ਡਿਸਟ੍ਰੀਬਿਊਟਰ ਨਾਲ ਇਹਨੂੰ ਅਟੈਚ ਕਰ ਲਓ।
ਵੀ ਮੰਨ ਮਤਲਬ ਲੀਵਰ ਨਾਲੇ ਆਪਾਂ ਉੱਪਰ ਥੱਲੇ ਕਰਨਾ ਇਹ,
ਹਾਂਜੀ, ਸਿੰਗਲ ਬੰਦਾ ਚਲਾਊਗਾ ਜੀ ਬਸ, ਬੰਦੇ ਦੇ
ਸਿੰਗਲ ਬੰਦਾ ਜੀ,
ਵੀ ਮੰਨ ਲਓ ਬੰਦੇ ਦੀ ਨਾਲ ਲੋੜ ਨਹੀਂ ਪਟਾਈ ਸਮੇਂ।
ਨਾਲ। ਨਾ ਨਾ, ਇਹਦੇ ਨਾਲ ਕੋਈ ਬੰਦੇ ਬੰਦੇ ਦੀ ਲੋੜ।
ਅਨਲੌਕ ਕਰੋ ਜੀ, ਡਿਸਟ੍ਰੀਬਿਊਟਰ ਤੋਂ ਲੀਵਰ ਲਾਓ ਤਾਂ ਖੁੱਲ ਜਾਣਾ।
ਹਾਂਜੀ, ਅਨਲੌਕ, ਹਾਂਜੀ, ਇਹਨੇ ਖੁੱਲ੍ਹ ਜਾਣਾ ਜੀ।
ਇਹ ਚੀਜ਼ ਬਹੁਤ ਵਧੀਆ।
ਆਹ ਦੋ ਹੁੱਕਾਂ ਲੱਗੀਆਂ ਹੋਈਆਂ, ਇਹ ਹੁੱਕਾਂ ਖੋਲੋ, ਇੱਧਰ ਹਾਈਡ੍ਰੋਲਿਕ ਟਰੈਕਟਰ ਨਾਲ ਅਟੈਚ ਹੋ ਜਾਣਾ ਆਪਣਾ
ਹਾਂਜੀ
ਖੈਰ ਨਿੰਦਰ ਬਾਈ, ਆਹ ਚੀਜ਼ ਤਾਂ ਬਹੁਤ ਵਧੀਆ ਕਰਤੀ ਜੀ, ਨਹੀਂ ਤਾਂ ਅੱਗੇ ਰਾੜਾ ਪਾ ਪਾ ਕੇ ਤਾਂ ਤਸੱਲੀ ਹੋ ਜਾਣੀ ਜੀ।
ਨਾ। ਉਹ ਨਜ਼ਾਰਾ ਲਿਆਤਾ ਬਾਈ, ਬੰਦੇ ਦੀ ਤਸੱਲੀ ਹੋ ਜਾਣੀ ਯਾਰ ਕਿ ਪੰਜਾਹ ਸੱਠ ਜੇ ਕੁਆਂਟਲ ਵਜਨ ਵੀ ਹੋਇਆ ਮਗਰਲੇ ਮਗਰਲੇ ਜਾਲ 'ਚ, ਕੁਆਂਟਲ ਵਜਨ ਤਸੱਲੀ ਕਰਾਉਂਦਾ ਦੋ ਬੰਦਿਆਂ ਦੀ।
ਆਹ ਚੀਜ਼ ਬਹੁਤ ਵਧੀਆ ਕੀਤੀ ਹੈ ਜਿਹੜਾ ਜੈਕ, ਮੈਂ ਤਾਂ ਕਹੂੰਗਾ ਜੀ ਦਿਖਾਓ, ਬਹੁਤ ਵਧੀਆ ਜੈਕ ਸਿਸਟਮ ਕੀਤਾ ਵੀ ਸੀਟ ਤੇ ਬੈਠਾ ਹੀ ਇਹਨੂੰ ਕੰਟਰੋਲ ਕਰ ਸਕਦਾ ਹੈਗਾ।
ਬਾਕੀ ਬਾਈ ਜਿਹੜੇ ਤੇ ਬਲੇਡ ਆ ਜਿਹੜੇ ਮਿੱਟੀ ਦੇ ਵਿੱਚ ਲੱਗਦੇ ਆ, ਇਹ ਵੀ ਇੰਪੋਰਟਡ ਆਪਣੇ ਕਿਆ?
ਹਾਂਜੀ ਹਾਂਜੀ ਹਾਂਜੀ। ਇਹ ਸਟੀਲ ਦੇ ਨੇ ਜੀ।
ਅੱਛਾ, ਸਟੀਲ ਦੇ ਆ ਜੀ ਇਹ
ਹਾਂਜੀ, ਇਹ ਬਹੁਤ ਹਾਈ ਕੁਆਲਿਟੀ ਵਧੀਆ ਸਟੀਲ ਆ ਜੀ। ਇਹ ਬਲੇਟ ਤੇ ਇੱਕ ਸਾਡੀਆਂ ਤਵੀਆਂ ਜੀ, ਡਿਸਕਾਂ।
ਠੀਕ ਹੈ, ਜਿਹੜੀ ਇਹ ਡਿਸਕ ਹੈ ਜੀ,
ਜੀ, ਜਿਹੜੀ ਤਵੀਆਂ ਲੱਗੀਆਂ
ਹਾਂਜੀ ਹਾਂਜੀ।
ਇਹ ਕਿਹੜੀ ਤਰ੍ਹਾਂ ਦੀ ਲੋਹੇ ਦੀ ਆਪਾਂ ਲਾ ਰਹੇ ਹਾਂ ਜੀ, ਇਹਦੇ ਵੀ ਜ਼ਰੂਰ ਦੱਸੋ ਜੀ।
ਇਹ ਇਹ ਸਟੀਲ ਦਾ ਜੀ, ਹੀਰੋ ਸਟੀਲ ਦਾ ਜੀ।
ਹੀਰੋ ਸਟੀਲ।
ਸਟੀਲ ਦਾ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਪਿਓਰ।
ਜੇ
ਜਿਵੇਂ ਜਿਵੇਂ ਇਹਨੇ ਚੱਲੀ ਜਾਣੇ, ਇਹਦੀ ਧਾਰ ਆਪਣੇ ਆਪ ਹੀ ਬਣੀ ਜਾਣੀ ਹੈ ਜੀ।
ਜਾਣੀ
ਜਿਵੇਂ ਹੁਣ ਤੁਸੀਂ ਮੰਨ ਲਓ ਕਹਿੰਦੇ ਹੋ ਵੀ ਸਾਰਾ ਸਮਾਨ ਆ ਜਿਹੜਾ ਇੰਪੋਰਟਡ ਆ, ਇਟਾਲੀਅਨ ਜਿੱਥੇ ਤੇ ਚਲੋ ਜੇ ਉਹਦਾ ਹਨਾ ਇੰਪੋਰਟਡ ਆ ਗਿਆ ਯਾਰ, ਉਹ ਤਾਂ ਬਾਹਰ ਦਾ ਹੀ ਹੋ ਗਿਆ।
ਹਾਂਜੀ, ਸਾਰਾ ਇੰਪੋਰਟਡ। ਹਾਂਜੀ ਹਾਂਜੀ,
ਬਾਹਰ ਦਾ ਹੋ ਗਿਆ ਜੀ
ਵੀ ਜੇ ਕੱਲ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਦਿੱਕਤ ਸਮੱਸਿਆ ਆਉਂਦੀ ਆ, ਫਿਰ ਸਮਾਨ
ਮਿਲੂਗਾ ਜੀ ਸਾਡੇ ਕੋਲ ਤੁਹਾਨੂੰ।
ਕੰਪਨੀ ਦੇ ਵਿੱਚੋਂ ਹੀ ਮਿਲੂਗਾ?
ਹਾਂਜੀ, ਸਾਨੂੰ ਸਾਡੇ ਕੋਲ ਸਾਰਾ ਸਪੇਅਰ ਪਾਰਟ ਮਿਲੂਗਾ ਜੀ
ਕੰਮ ਦੇ ਵਿੱਚ,
ਅੱਛਾ, ਆਪਣੇ ਕੋਲ ਸਾਰਾ ਪ੍ਰੋਪਰ ਮਿਲੂਗਾ
ਸਾਰਾ। ਹਾਂਜੀ ਹਾਂਜੀ, ਸਪੇਅਰ।
ਜਾਣੀ ਆਪਾਂ ਮਾਰਕੀਟ ਦੇ ਵਿੱਚ ਵੀ ਸਪਲਾਈ ਦਿੰਦੇ ਹੋਵਾਂਗੇ ਜਿੱਦਾਂ ਸ਼ਾਪ ਆ ਵਗੈਰਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਬਿਲਕੁਲ ਕਿਸਾਨ ਵੀਰੋ, ਅਗਰ ਤੁਹਾਨੂੰ ਕੋਈ ਵੀ ਸਪੇਅਰ ਪਾਰਟ ਵੀ ਚਾਹੀਦਾ ਹੈ, ਅਗਰ ਤੁਸੀਂ ਕਹਿੰਦੇ ਹੋ ਵੀ ਬਿਲਕੁਲ ਅਸੀਂ ਕੰਪਨੀ ਫਿਟਡ ਹੀ ਲੈਣਾ ਹੈ, ਤਾਂ ਤੁਸੀਂ ਕੰਪਨੀ ਦੇ ਵਿੱਚੋਂ ਵੀ ਲਿਜਾ ਸਕਦੇ ਹੋ।
ਜੀ।
ਬਾਕੀ ਜਿੱਥੋਂ ਕੰਪਨੀ ਤੁਹਾਨੂੰ ਰਿਕਮੈਂਡ ਕਰੂ ਵੀ ਫਲਾਣੀ ਦੁਕਾਨ ਤੋਂ ਲੈ ਲਓ, ਉੱਥੋਂ ਤੁਹਾਨੂੰ ਬਿਲਕੁਲ ਇਹ ਓਰੀਜਨਲ ਮਿਲੂਗਾ ਜੀ।
ਹਾਂਜੀ, ਬਿਲਕੁਲ ਓਰੀਜਨਲ।
ਇਹ ਜਿਹੜਾ ਗੇਅਰ, ਇਹ ਬਾਈ ਜੀ ਗੇਅਰ ਲਾਇਆ ਹੋਇਆ ਜਿਹੜਾ, ਇਹ ਇਹ ਕਿਹੜੀ ਕੰਪਨੀ ਦਾ ਲਾਉਂਦੇ ਹੋ ਫਿਰ
ਹਾਂਜੀ ਹਾਂਜੀ। ਇਹ ਅਸੀਂ ਲਾ ਰਹੇ ਹਾਂ ਜੀ ਓਂਕਾਰ ਗੇਅਰ ਜੀ।
ਜੀ?
ਇਹਦੇ ਵਿੱਚ ਵੀ ਜਿਹੜਿਆਂ ਵਿੱਚ ਗੇਅਰ ਨੇ ਜੀ, ਜਿਹਨੂੰ ਆਪਾਂ ਗਰਾਰੀਆਂ ਕਹਿ ਲਈ, ਉਹ ਅਸੀਂ ਸਪੈਸ਼ਲ ਬਣਵਾਏ ਜੀ ਸਟੀਲ ਦਾ।
ਜੀ, ਉਹ ਵੀ ਆਪਣਾ, ਉਹ ਆਪਣਾ ਪ੍ਰੋਜੈਕਟ ਆ
ਹਾਂਜੀ, ਔਰ ਇੱਕ ਇਹਦੀ ਵੱਡੀ ਇਹ ਹੈ ਜੀ, ਜਿਹੜੇ ਇਹਦੀ ਰੇਸ਼ੋ ਆ ਜੀ, ਜਿਹੜੇ ਮਰਜ਼ੀ ਟਰੈਕਟਰ ਪਿੱਛੇ ਪਾ ਲਓ ਜੀ।
ਜੀ,
ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਗੇਅਰ 'ਚ ਕੱਲ੍ਹ ਨੂੰ ਆਪਾਂ ਕੋਈ ਹੋਰ ਟਰੈਕਟਰ ਪਾ ਲਿਆ, ਜਿਹੜਾ ਮਰਜ਼ੀ ਪਾ ਲਓ, ਹੌਲੈਂਡ ਪਾ ਲਓ, ਜੌਨ ਡੀਅਰ ਪਾ ਲਓ, ਪ੍ਰੀਤ ਪਾ ਲਓ, ਅਰਜਨ ਪਾ ਲਓ।
ਜਾਣੀ ਚੇਂਜਿੰਗ ਕਰਨ ਦੀ ਜ਼ਰੂਰਤ ਨਹੀਂ। ਕਹਿਣ ਦਾ ਮਤਲਬ ਅੱਜ ਹਾਂਜੀ ਹਾਂਜੀ
ਇਹ ਮਲਟੀ ਚੱਕਰ ਵਾਲਾ ਜੀ, ਜਿਹੜੇ ਮਰਜ਼ੀ ਉਸ 'ਚ ਪਾ ਲਓ।
ਵੀ ਸਾਰੇ ਟਰੈਕਟਰਾਂ ਦੇ ਚੱਕਰ ਸੇਮ ਮਿਲੇ ਹੋਏ ਆ
ਹਾਂਜੀ, ਸਾਰਿਆਂ ਨਾਲ ਸਾਰਿਆਂ ਨਾਲ ਮਿਲੂਗਾ ਜੀ ਤੁਹਾਨੂੰ, ਮਲਟੀ ਸਪੀਡ ਆ ਜੀ ਇਹਦੀ।
ਮਲਟੀ ਸਪੀਡ ਗੇਅਰ ਹੈਗਾ ਜੀ, ਉਹ ਜਿਹੜੇ ਮਰਜ਼ੀ ਟਰੈਕਟਰ ਤੇ ਆਪਾਂ ਫਿੱਟ
ਜੀ।
ਹਾਂਜੀ, ਇਹ ਇਹਨੂੰ ਦੇਖਦੇ ਹੀ, ਟਿੱਗਰ ਨੂੰ ਦੇਖਦੇ ਸਪੈਸ਼ਲ ਬਣਵਾਇਆ ਹੋਇਆ ਜੀ।
ਕਰ ਸਕਦੇ ਹਾਂ।
ਜੀ। ਬਾਕੀ ਜਿਹੜੀ ਘੋੜੀ ਦੀ ਚਾਦਰ ਵਗੈਰਾ, ਇਹ ਆਪਾਂ ਕਿੰਨੇ ਐਮ ਐਮ ਯੂਜ਼ ਕਰਦੇ ਹਾਂ?
ਇਹ ਜਿਹੜੀ ਅਸੀਂ ਲਾਉਣੇ ਜੀ, ਇਹ ਸੋਲਾਂ ਐਮ ਐਮ ਦੀ ਹੈ ਜੀ ਸਾਰੀ ਜੀ, ਤੇ ਜਿੰਨੀ ਸਾਰੀ ਬਾਡੀ ਬਣੀ ਹੋਈ ਜੀ ਚਾਰ ਐਮ ਐਮ ਚੋਂ ਬਣੀ ਹੋਈ ਹੈ ਜੀ।
ਠੀਕ ਹੈ ਜੀ, ਚਾਰ ਐਮ ਐਮ ਚ।
ਹਾਂਜੀ
ਠੀਕ ਹੈ ਜੀ। ਇਹ ਜਿਹੜੀ ਘੋੜੀ ਆ ਸੋਲਾਂ ਦੀ ਆ।
ਹਾਂਜੀ, ਇਹ ਸੋਲਾਂ ਐਮ ਐਮ ਦੀ ਹੈ ਜੀ।
ਠੀਕ ਹੈ ਜੀ।
ਯਾਨੀ ਮੇਨ ਚੀਜ਼ ਇਹੀ ਹੁੰਦੀ ਹੈ ਨਿੰਦਰ
ਹਾਂਜੀ,
ਨਾ ਮੇਨ ਚੀਜ਼ ਇਹੀ
ਜੀ,
ਮੇਨ ਲੋਡ ਇੱਥੇ ਹੀ ਪੈਣਾ ਜੀ।
ਹੁੰਦੀ
ਕਿਉਂਕਿ ਇੱਥੋਂ ਲੋਡ ਹੋਣਾ ਜੀ ਮੇਨ। ਆ ਦੇਖੋ ਤਾਂ ਸਹੀ ਜੀ ਪੂਰਾ ਪੂਰਾ।
ਸਾਰਾ। ਹੁਣ ਪਿੰਟੂ ਭਾਈ ਲੋਡ ਆ ਜਿਹੜਾ ਜੋ ਟਰੈਕਟਰ ਦੇ ਮਗਰ ਪੈਣਾ ਹਨਾ, ਕਈ ਵਾਰ ਚੱਕ ਕੇ ਝੂਟਾ ਹੀ ਵੱਜਦਾ,
ਹਾਂਜੀ ਹਾਂਜੀ ਹੂੰ
ਹਾਂਜੀ, ਬੱਟਾਂ ਤੇ ਚੱਲਣਾ ਜੀ।
ਬੈੱਡਾਂ ਦੇ ਉੱਤੇ ਚੱਲਣਾ, ਬੱਟਾਂ ਦੇ ਉੱਤੇ, ਉਹਦੇ ਕਰਕੇ ਫਿਰ ਚਾਦਰ ਆ ਜਿਹੜੀ ਹੈ ਨਾ ਮਜ਼ਬੂਤ।
ਬਾਕੀ ਪੂਰਾ ਹੈਵੀ ਸਿਸਟਮ। ਬਾਕੀ ਬਾਈ ਜੀ ਤੇ ਇੱਕ ਇਹ ਚੀਜ਼ ਖੜੀ ਹੈ ਜੀ, ਇਹ ਲਿਖਿਆ ਹੋਇਆ ਜੀ ਸੈਲੇਜ ਹਾਰਵੈਸਟਰ।
ਸਾਇਲੇਜ ਹਾਰਵੈਸਟਰ
ਹਾਂਜੀ,
ਹਾਂ,
ਟਰੈਕਟਰ ਨੂੰ ਅੱਗੇ ਨਹੀਂ ਆਪਾਂ ਕਿਹਾ ਟਰੈਕਟਰ ਪੁੱਠੇ ਕਰਦੇ ਆ ਹਨਾ, ਪਰ ਇਹ ਜਿਹੜਾ ਪ੍ਰੀਤ ਦਾ ਜਜ਼ਬਾ ਜਲਵਾ ਕਹਿ ਦਈਏ ਆਪਾਂ, ਜਜ਼ਬਾ ਕਹਿ ਦਈਏ ਵੀ ਲੱਗੇ ਰਹਿੰਦਾ ਸਾਰਿਆਂ ਨਾਲੋਂ, ਇਹਨਾਂ ਨੇ ਮਸ਼ੀਨੇ ਤਿਆਰ ਕਰਤੀ। ਪਿੰਟੂ ਭਾਈ ਇਹਦੀ ਕਿੰਨੀ ਮੰਨ ਲਓ ਕਪੈਸਿਟੀ, ਇੱਕ ਦਿਨ ਦੇ ਵਿੱਚ ਕਿੰਨਾ ਕੁ ਕੰਮ ਖਿੱਚ ਦਿੰਦੀ ਹੈ?
ਇਹ ਜਿਹੜਾ ਕੰਮ ਦੀ ਗੱਲ ਆ ਜੀ, ਤਕਰੀਬਨ ਤਕਰੀਬਨ ਇਹ ਜੇ ਆਪਾਂ ਅੱਠ ਕੁ ਘੰਟੇ ਵੀ ਚਲਾਉਣੇ ਆ ਜੀ, ਠੀਕ ਹੈ ਜੀ, ਤਾਂ ਤਕਰੀਬਨ ਇਹ ਦਸ ਕੁ ਕਿੱਲੇ ਲੈ ਜਾਂਦੀ ਹੈ ਜੀ, ਕੱਢ ਦਿੰਦੀ।
ਜੀ? ਦਸ ਕਿੱਲੇ ਇੱਕ ਦਿਨ ਦੇ, ਅੱਠ ਘੰਟੇ ਦੇ ਵਿੱਚ ਦਸ ਕਿੱਲੇ ਬਾਈ ਬਹੁਤ ਬੜੀ ਗੱਲ ਹੋ ਜਾਂਦੀ ਹੈ ਨਾ, ਕਿਉਂ ਪੰਜਾਬ ਦੇ ਵਿੱਚ ਜਿਹੜੀ ਮੱਕੀ ਦੀ ਫਸਲ ਵੀ ਬਹੁਤ।
ਹਾਂਜੀ, ਇੱਕ ਦਿਨ ਦੇ ਜੀ ਅੱਠ ਘੰਟੇ। ਤੇ ਇੱਕ ਸਭ ਤੋਂ ਜਿਹੜੀ ਵੱਡੀ ਤੁਹਾਨੂੰ ਗੱਲ ਦੱਸ ਰਿਹਾ ਜੀ, ਜਿਹੜਾ ਸਾਡਾ ਕਟਰ ਆ ਜੀ, ਇਹ ਅਸੀਂ ਤੁਰਕੀ ਤੋਂ ਐਕਸਪੋਰਟ ਕਰਵਾਇਆ ਹੋਇਆ ਜੀ,
ਜੀ। ਅੱਛਾ, ਜਿਹੜਾ ਜਿਹੜਾ
ਅੱਛਾ, ਟਰਕੀ ਦੇ ਜੀ।
ਤਰਕੀ ਦਾ ਜੀ।
ਮੋਢਲਾ ਮੋਢਲਾ ਅੱਛਾ, ਇਹ ਤੁਰਕੀ ਦਾ ਮੋਢਲਾ ਕਟਰ ਹੈ ਜਿਹੜਾ।
ਹਾਂਜੀ ਹਾਂਜੀ, ਇਹ ਵੀ ਤਰਕੀ ਦਾ ਜੀ।
ਜੀ ਜੀ।
ਠੀਕ ਹੈ ਜੀ।
ਬਾਕੀ ਜਿਹੜੇ ਇਹਦੇ ਅਮਨ ਜੀ ਬਲੇਡ ਵਗੈਰਾ ਲੱਗੇ ਨੇ, ਇਹ ਬਲੇਡ ਵਗੈਰਾ ਤਾਂ ਫਿਰ ਹੁਣ ਜਿੱਦਾਂ ਹੁਣ ਖੁੰਡੇ ਹੋ ਜਾਂਦੇ ਨੇ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਨੇ, ਇਹ ਤਾਂ ਫਿਰ ਆਪਾਂ ਮਿਸਤਰੀਆਂ ਦੀ ਫਿਰੀ ਜਾਵਾਂਗੇ ਜਦੋਂ ਇਹ ਤਿੱਖੇ ਕਰਾਉਣੇ ਨੇ ਜੀ।
ਹਾਂਜੀ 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 ਹਾਂਜੀ। ਨਹੀਂ ਜੀ, ਨਹੀਂ ਨਹੀਂ ਪਿੰਟੂ ਜੀ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਹੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਟਿੱਗਰ ਇਹ ਇੱਥੋਂ ਸ਼ੁਰੂ ਹੈ, ਇਹ ਸਟੀਲ ਦਾ ਜੀ, ਜਿਹਨੇ
ਅੱਛਾ ਅੱਛਾ ਜੀ,
ਅੱਛਾ, ਪੜਾਈ ਇਹਨੇ ਕਰਨੀ ਆ
ਜਿਹਨੇ ਟਾਂਡਾ ਵੱਢਣਾ ਜੀ
ਜਿਹਨੇ ਟਾਂਡਾ
ਜੀ, ਮੰਨ ਲਓ ਆ ਇਹਨੇ
ਇਹਨੇ।
ਵੱਢਣਾ ਜੀ
ਵੱਢਣਾ, ਠੀਕ ਹੈ ਜੀ।
ਹਾਂਜੀ, ਇਹਨੇ ਟਾਂਡਾ ਵੱਢਣਾ ਜੀ, ਇਹਨਾਂ ਨੇ ਟਾਂਡੇ ਖਿੱਚ ਕੇ ਅੰਦਰ ਲੈ ਜਾਣਾ ਜੀ।
ਜੀ
ਅੰਦਰ ਲੈ ਜਾਣੇ ਨੇ ਜੀ,
ਠੀਕ ਹੈ ਜੀ, ਬੇਲਰ ਲੱਗੇ, ਉਦੋਂ ਬਾਅਦ ਬਾਰਾਂ ਬਲੇਡ ਨੇ ਜੀ।
ਅੰਦਰ ਹੋਰ
ਅੱਗੇ ਲੱਗੇ ਹੋਏ ਨੇ ਜੀ।
ਹਾਂਜੀ, ਜਿਨ੍ਹਾਂ ਨੇ ਕੁਤਰਾ ਕਰਨਾ ਜੀ ਬਹੁਤ ਬਰੀਕ।
ਅੱਛਾ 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 ਅੱਛਾ,
ਹਾਂਜੀ, ਉਹ ਇਹਦੇ ਵਿੱਚ ਨੇ ਜੀ।
ਵਾਹ ਜੀ ਵਾਹ, ਇਹ ਅਸਲੀ ਚੀਜ਼ ਆਇਆ ਜੀ, ਛੋਟੇ ਜਿਹੜੇ
ਅਸਲੀ ਚੀਜ਼ ਤਾਂ ਆਹ ਪਈ ਆ।
ਆਹ ਲਓ ਜੀ।
ਕੁਤਰਾ ਕਰਦੇ ਨੇ।
ਹਾਂਜੀ,
ਠੀਕ ਹੈ ਜੀ, ਉਹਨਾਂ ਦਾ ਕੰਮ ਤਾਂ ਟਾਂਡੇ ਨੂੰ ਅੰਦਰ ਭੇਜਣਾ ਜੀ, ਅਸਲੀ ਜਿਹੜਾ ਮੇਨ ਵਰਕ ਹੈ ਕੰਮ ਹੈ ਇਹ ਚੀਜ਼ ਦਾ ਹੈਗਾ ਜੀ।
ਟਾਂਡੇ ਨੂੰ ਅੰਦਰ ਭੇਜਣਾ ਜੀ, ਟਾਂਡਾ ਵੱਢ ਕੇ। ਹਾਂਜੀ, ਤੇ ਇਹਦੇ ਨਾਲ ਆਪਾਂ ਮੰਨ ਲਓ ਦਾਣਾ ਜਿੰਨਾ ਮਰਜ਼ੀ ਮੈਲਟ ਕਰ ਲਓ ਜੀ। ਠੀਕ ਹੈ ਜੀ, ਇਹਦੇ ਅੰਦਰ ਲੱਗਿਆ ਹੋਇਆ ਜੀ।
ਹੂੰ
ਤੇ ਆ
ਮੰਨ ਲਓ ਜਿਵੇਂ ਕਿਸੇ ਨੇ
ਬਾਕੀ ਇੱਕ ਆਹ ਚੀਜ਼ ਲਾਈ ਹੈ ਜੀ, ਇਹ ਕਾਹਦੇ ਵਾਸਤੇ ਹੈ ਜੀ ਇਹ?
ਇਹ ਇਹ ਆਪਾਂ ਮੰਨ ਲਓ ਜਿਵੇਂ ਇੱਕ ਵਾਰ ਸਵੇਰੇ ਮਸ਼ੀਨ ਤੋਰਨੀ ਆ ਤਾਂ ਇੱਕ ਵਾਰ ਧਾਰ ਲਾਉਣੀ ਪੈਂਦੀ ਹੈ ਸਿਰਫ ਪੰਜ ਇੱਕ ਦੋ ਮਿੰਟ ਲਈ।
ਉਹੀ ਸਵਾਲ ਮੈਂ ਤੁਹਾਨੂੰ ਕਰ ਰਿਹਾ ਸੀ ਵੀ ਆਪਾਂ ਤਾਂ ਨਹੀਂ ਤਾਂ ਵਰਕਸ਼ਾਪਾਂ 'ਚ ਫਿਰੀ ਜਾਂਗੇ, ਬਲੇਡ ਚੱਕੀ ਜੀ ਤਿੱਖੇ ਕਰ ਦੋ।
ਹਾਂ, ਨਹੀਂ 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 ਨਹੀਂ, ਇਹ ਆਟੋ ਹੈ ਜੀ, ਪਿੱਛੋਂ ਇਹ ਮੰਨ ਲਓ ਹੱਥ ਨਾਲ ਇਹਨੂੰ ਲਵੇ ਲਾ ਦਿਓ ਪੀਟੀਓ ਤੇ ਛੇ ਸੌ ਚੱਕਰ ਤੇ, ਤਾਂ ਇਹਨੇ ਬਸ ਦੋ ਕੁ ਮਿੰਟਾਂ ਦੇ।
ਅੱਛਾ ਅੱਛਾ ਜੀ, ਇਹ ਆਪਣੇ ਆਪੇ ਤਿੱਖੇ ਹੋਈ ਜਾਣਾ ਜੀ, ਉਹ ਝੰਜਟ ਖਤਮ ਕਰਤਾ ਜੀ ਤੁਸੀਂ।
ਹਾਂਜੀ, ਬਰਾਬਰ ਉਹ ਖਤਮ ਹੀ ਕਰਤਾ ਜੀ, ਬਾਰਾਂ ਦੇ ਬਾਰਾਂ ਪਲੇਟ ਨਾ ਖੋਲਣ ਦੀ ਲੋੜ ਹੈ ਜੀ।
ਵਾਹ ਜੀ ਵਾਹ ਨਿੰਦਰ ਜੀ, ਦੇਖੋ ਆਹ ਤਾਂ ਕਮਾਲ ਹੀ ਕਰਤੀ ਜੀ, ਦੇਖੋ
ਮੰਨ ਲਓ ਹੁਣ ਗ੍ਰਾਈਂਡਰ ਚੱਕਣੇ ਦੀ ਲੋੜ ਨਹੀਂ ਹੈਗੀ,
ਹਾਂਜੀ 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 ਹਾਂਜੀ
ਉਹ ਜ਼ਰੂਰਤ ਨਹੀਂ ਜੀ,
ਆਟੋਮੈਟਿਕ ਹੈ ਨਾ ਸਿਸਟਮ ਵਿੱਚ ਲੱਗਿਆ ਹੋਇਆ ਹੈ।
ਹਾਂਜੀ
ਬਸ ਜਿਹੜਾ ਉਹ ਆਪਣੇ ਪੱਥਰੀ ਆ ਨਾ ਗੜਾਸਿਆਂ ਦੇ ਆਪਾਂ ਨੇੜੇ ਕਰ ਦੇਣੀ,
ਹਾਂਜੀ,
ਉਹਨੂੰ ਅੱਗੇ ਕਰ ਦਿਓ
ਕਿੰਨੇ ਕੁ ਮਿੰਟ ਦੇ ਵਿੱਚ ਮੰਨ ਲਓ ਇਹ ਪਰ ਇੱਕ ਦੋ
ਅੱਗੇ ਕਰ ਦਿਓ ਜੀ, ਇੱਕ ਦੋ ਮਿੰਟ ਜੀ ਬਸ ਬਸ।
ਬਸ ਜੀ।
ਮਿੰਟ ਦੇ ਵਿੱਚ ਐਨ ਬਣਾ ਦਿੰਦੀ
ਇਹ
ਹਾਂਜੀ, ਬਸ ਇੱਕ
ਚੀਜ਼।
ਸਾਰੇ ਬਲੇਡ ਤਿੱਖੇ ਹੋਈ ਜਾਣੇ ਨਾਲ ਦੀ ਨਾਲ।
ਬਾਰਾਂ ਦੇ ਬਾਰਾਂ ਜੀ, ਇੱਕੋ ਜਿਹੇ ਬਲੇਡ ਤਿੱਖੇ ਹੋਣਗੇ ਜੀ, ਕੋਈ ਵੱਧ ਨਹੀਂ ਹੋਣਾ, ਕੋਈ ਘੱਟ ਨਹੀਂ ਹੋਣਾ।
ਅੱਛਾ, ਇਹ ਚੀਜ਼ ਘੁੰਮਦੀ ਹੈ ਜੀ, ਇਹ ਚੀਜ਼ ਕਿਸਾਨ ਭਰਾਵੋ
ਇਹਨੇ ਚੱਲਣਾ ਨਾ ਜਦ ਉਹਦੇ
ਆਹ
ਇਹ ਘੁੰਮੀ
ਨਾਲ,
ਦੇਖੋ,
ਜਾਂਦੀ ਹੈ, ਉਹ ਨਾਲ ਲੱਗ ਜਾਂਦਾ ਜੀ।
ਹੂੰ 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 ਉਹਦੇ ਨਾਲੇ ਫਿਰ ਆਪਣੇ
ਬਿਲਕੁਲ ਜੀ, ਬਹੁਤ ਵਧੀਆ ਜੀ ਇਹ ਚੀਜ਼। ਖੈਰ ਪ੍ਰੀਤ ਗਰੁੱਪ ਨੇ ਬਹੁਤ ਵਧੀਆ ਚੀਜ਼ ਹੈ। ਦੇਖੋ ਕੰਪਨੀ ਉਹੀ ਅੱਗੇ ਹੈ ਨਿੰਦਰ ਜੀ ਜਿਹੜੀ ਕਿਸਾਨ ਦੀ ਸੋਚ ਦੇ ਅਨੁਸਾਰ ਚੱਲੇ।
ਜਿਹੜੀ ਸੋਚਦੀ ਹੈ ਜੀ।
ਦੇਖੋ ਜੀ, ਆਪਾਂ ਹਲੇ ਸੋਚ ਰਹੇ ਸੀ ਵੀ ਇਹ ਤਾਂ ਬਲੇਡ ਤਿੱਖੇ ਕਰਾਉਣ ਜਾਂ ਵਰਕਸ਼ਾਪ ਦੇ, ਪਰ ਇਹਨਾਂ ਨੇ ਨਵਾਂ ਹੀ ਸੱਪ ਕੱਢਤਾ ਜੀ।
ਬਾਕੀ ਇੱਕ ਗੱਲ ਹੋਰ ਹੈ ਨਾ ਪਿੰਟੂ ਭਾਈ, ਆਪਣੇ ਪੰਜਾਬ ਦੇ ਵਿੱਚ ਮਸ਼ੀਨਾਂ ਜਿਹੜੀਆਂ ਬਹੁਤ ਤਿਆਰ ਹੋ ਗਈਆਂ ਹੈ, ਤਿਆਰ ਤਾਂ ਹੋ ਗਈਆਂ, ਪਰ ਉਹਨਾਂ ਦੇ ਪਿੱਛੇ ਜਿਹੜਾ ਟਰੈਕਟਰ ਆ ਨਾ, ਟਰੈਕਟਰ ਬਹੁਤ ਘੱਟ ਕਾਮਯਾਬ ਹੋਇਆ।
ਬਿਲਕੁਲ ਜੀ, ਟਰੈਕਟਰ ਦੇ ਆ।
ਕਾਮਯਾਬ ਹੋਣ ਦਾ ਕਾਰਨ ਜਿਹੜਾ ਤੁਸੀਂ ਟਾਇਰ ਲਾਤੇ, ਇਹ ਵੀ ਬਹੁਤ ਵਧੀਆ ਕੰਮ ਕਰਤਾ।
ਇਹਦੇ ਵਿੱਚ ਇੰਜਨ ਫਿਰ ਕਿੰਨੇ ਹਾਰਸ ਪਾਵਰ ਦਾ ਅਮਨ ਜੀ,
ਇਹ ਇਹ ਜੀ ਛੇ ਸਿਲੰਡਰ ਹੈ ਜੀ, ਇੱਕ ਸੌ ਤੀਹ ਐਚ ਪੀ।
ਇੱਕ ਸੌ
ਜਿਹੜਾ ਕੰਬਾਈਨ ਦੇ ਫਿੱਟ ਹੁੰਦਾ ਜੀ?
ਹਾਂਜੀ, ਲੇਲੈਂਡ ਜੀ।
ਬੱਲਾ ਬੱਲਾ ਬੱਲਾ।
ਲੇਲੈਂਡ ਦੇ ਇੰਜਣ 'ਚ ਹੈ ਵੀ।
ਹਾਂਜੀ ਹਾਂਜੀ।
ਅੱਛਾ, ਜਾਣੀ ਵੱਡਾ ਹੀ ਇੰਜਨ ਫਿੱਟ ਕਰਤਾ ਨਿੰਦਰ ਜੀ ਇਹਨਾਂ ਨੇ।
ਲਓ ਜੀ।
ਵਾਹ, ਆਹ ਦੇਖੋ ਜੀ,
ਦੇਖਣ ਨੂੰ ਬਾਈ ਟਰੈਕ ਦੇਖਣ ਨੂੰ ਟਰੈਕਟਰ ਲੱਗਦਾ ਕਈ ਹੈ ਨਾ ਵੀ ਆਪਣੇ ਵੀਡੀਓ ਦੇ ਵਿੱਚ ਦੇਖਣਗੇ, ਸੋਚਣਗੇ ਵੀ ਇਹ ਟਰੈਕਟਰ ਤੇ ਮਸ਼ੀਨ ਲੱਗੀ ਹੋਈ ਆ, ਪਰ ਟਰੈਕਟਰ ਤੇ ਨਹੀਂ ਲੱਗੀ ਹੋਈ।
ਇੰਜਨ ਛੇ ਸਿਲੰਡਰ ਦਾ ਦੇਖੋ ਜੀ।
ਜਿਹੜਾ ਲੇਲੈਂਡ ਦਾ ਛੇ ਸਿਲੰਡਰ ਇੰਜਨ ਆ ਨਾ, ਉਹ ਇਹ ਤੇ ਲੱਗਿਆ ਹੋਇਆ। ਹਾਈਡ੍ਰੋਲਿਕ ਪੰਪ ਜਿਵੇਂ ਕੰਬਾਈਨ ਤੇ ਹੁੰਦੇ ਆ, ਸੇਮ ਉੱਕਣੇ ਆ। ਬਾਕੀ ਫੋਰ ਵੀਲ ਲੱਗਿਆ ਹੋਇਆ। ਇਹ ਬਾਈ ਜੀ ਡੀਜ਼ਲ ਟੈਂਕ ਆ ਗਿਆ।
ਹਾਂਜੀ, ਇਹ ਡੇਢ ਸੌ ਲੀਟਰ ਦਾ ਜੀ, ਤੇ ਉਹ ਹਾਈਡ੍ਰੋਲਿਕ ਟੈਂਕ ਆ ਗਿਆ ਜੀ।
ਉਹ ਜਿਹੜਾ ਮੰਨ ਲਓ ਹਾਈਡ੍ਰੋਲਿਕ ਵਰਕ ਕਰਨਾ ਸਾਰਾ, ਉਹ ਟੈਂਕ ਆ ਗਿਆ ਜੀ।
ਹਾਂਜੀ, ਸਾਰਾ। ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਡੀਜ਼ਲ ਟੈਂਕ ਆ ਗਿਆ, ਇਹ ਬੈਟਰੀ ਬਾਕਸ ਆ ਗਿਆ।
ਇਹ ਡੀਜ਼ਲ ਟੈਂਕ ਆ ਗਿਆ ਜੀ। ਇਹ ਦੋ ਬੈਟਰੀਆਂ ਆ ਗਈਆਂ ਜੀ।
ਇੱਕ ਅਮਨ ਜੀ, ਫਿਰ ਮੈਂ ਮੇਰੀ ਖੁਦ ਦੀ ਆਪਣੀ ਉਹ ਹੈ ਜੀ ਸੋਚ ਹੈ ਵੀ ਤੁਸੀਂ ਇੰਨਾ ਬਹੁਤ ਵਧੀਆ ਸਿਸਟਮ ਬਣਾਤਾ ਜੀ, ਅਗਰ ਕਿਤੇ ਏਸੀ ਵਾਲਾ ਬਣ ਜਾਂਦਾ ਤਾਂ ਹੋਰ ਵੀ ਸੋਨੇ ਤੇ ਸੁਹਾਗਾ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਪਿੰਟੂ ਜੀ, ਆਪਾਂ ਨੇ ਪਿਛਲੇ ਸੀਜ਼ਨ ਏਸੀ ਮਸ਼ੀਨਾਂ ਦਿੱਤੀਆਂ ਨੇ।
ਅੱਛਾ, ਏਸੀ ਵੀ ਬਣ ਗਈ ਹੈ ਜੀ।
ਹਾਂਜੀ ਹਾਂਜੀ, ਦੋ ਮਸ਼ੀਨਾਂ
ਵਾਹ ਜੀ
ਇਹੀ ਮਾਡਲ ਜੀ।
ਇਹੀ ਮਾਡਲ।
ਵਾਹ, ਏਸੇ ਮਾਡਲ।
ਅੱਛਾ, ਮੰਨ ਲਓ ਏਸੀ ਦੇ ਵਿੱਚ ਬੈਠ ਕੇ
ਹਾਂਜੀ ਹਾਂਜੀ,
ਲੋ ਜੀ, ਕੰਬਾਈਨ
ਬੰਦਾ ਜਿਹੜਾ
ਬੜੇ ਆਰਾਮ ਨਾਲ।
ਤਾਂ ਬਣਾਈ ਤੀ ਏਸੀ ਪ੍ਰੀਤ ਵਾਲਿਆਂ ਨੇ ਨਿੰਦਰ ਜੀ, ਇਹ ਸੈਲੇਜ ਮਸ਼ੀਨ ਵੀ ਏਸੀ ਵਾਲੀ ਬਣਾਤੀ ਜੀ।
ਬਾਈ ਦੌਰੇ ਏਸੀ ਵਾਲੇ ਦਾ ਆ ਗਿਆ ਹੁਣ।
ਇਹਦੇ ਵਿੱਚ ਤੁਹਾਨੂੰ ਮੱਕੀ 'ਚ ਗਰਮੈਸ਼ ਬੜੀ ਹੁੰਦੀ ਹੈ ਜੀ, ਹਨਾ ਜੀ।
ਹਾਂਜੀ ਬਿਲਕੁਲ, ਬਹੁਤ ਗਰਮੀ ਹੁੰਦੀ
ਉਹ ਫਿਰ ਜਿ-
ਮੱਕੀ ਦੀ
ਹੈ ਜੀ।
ਹਾਂ, ਜਿੱਦਾਂ ਹਾਂ ਹਾਈਟ ਵਾ ਡਰਾਈਵਰ ਜਿੱਦਾਂ ਬੈਠੂ ਉਦਾਂ ਹੀ ਫਰੈਸ਼ ਉਤਰੂਗਾ ਏਸੀ ਦੇ ਵਿੱਚ ਤਾਂ।
ਹਾਈਟ ਹੁੰਦੀ ਆ ਨਾ, ਵਿੱਚ ਹਵਾ ਨਹੀਂ ਲੱਗਦੀ।
ਬਹੁਤ ਵਧੀਆ, ਆਹ ਚੀਜ਼ ਤਾਂ ਬਹੁਤ ਵਧੀਆ ਕੀਤੀ ਹੈ ਜੀ ਤੁਹਾਡੀ ਟੀਮ ਨੇ।
ਬਾਕੀ ਜਿਹੜਾ ਪਹਿਲਾ ਗੇੜਾ ਆਪਣਾ ਫਸਟ ਗੇੜਾ ਹਨਾ, ਉਹਦੇ ਵਿੱਚ ਆਪਾਂ ਨੂੰ ਕੋਈ ਰਾਹ ਬਣਾਉਣ ਦੀ ਲੋੜ ਨਹੀਂ, ਲੇਬਰ ਦੀ ਆਪਾਂ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ।
ਹਾਂਜੀ
ਆਹ ਲਾਤੀ ਟੋਕਰੀ, ਇਹਦੇ ਨਾਲ ਜਿਹੜਾ ਨਾ ਆਪਾਂ ਪਹਿਲਾ ਗੇੜਾ ਟੋਕਰੀ ਦੇ ਵਿੱਚ ਪਾ ਕੇ ਦੂਜੇ ਗੇੜੇ ਆਪਾਂ ਟਰੈਕਟਰ, ਚਾਹੇ ਆਪਾਂ ਮਸ਼ੀਨ ਦੇ ਪਿੱਛੇ ਟਰੈਕਟਰ ਪਾ ਲਈਆ, ਹੁੱਕ ਲੱਗੀ ਹੋਈ ਹੈ ਨਾ, ਵੀ ਆਰਾਮ ਨਾਲ ਆਪਾਂ ਰਾਹ ਬਣਾ
ਹਾਂਜੀ।
ਇਹਦੇ 'ਚ ਵੈਸੇ ਕਿੰਨਾ ਕੁ ਜਿਹੜਾ
ਸਕਦੇ ਆ।
ਇਹ 'ਚ ਪਿੰਟੂ ਜੀ ਦਸ ਤੋਂ ਬਾਰਾਂ ਤੇਰਾਂ ਕੁਇੰਟਲ ਮਾਲ ਆ ਜਾਂਦਾ ਜੀ ਇੱਕ ਗੇੜੇ ਦਾ ਜੀ।
ਸੈਲੇਜ ਆ ਜਾਂਦਾ ਜੀ? ਬਹੁਤ ਮਾਲ ਆ ਜਾਂਦਾ ਜੀ ਫਿਰ ਤਾਂ ਜੀ।
ਦਸ ਬਾਰਾਂ ਕੁਆਂਟਲ ਮਾਲ ਮੰਨ ਲਓ ਆ ਜਾਂਦਾ।
ਹਾਂਜੀ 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 ਹਾਂਜੀ, ਕਿੱਲੇ ਦੇ ਆਰਾਮ ਨਾਲ ਇਹਦਾ।
ਉਹ ਇੱਕ ਗੇੜਾ ਮੰਨ ਲਓ ਕਿੱਲੇ ਪਰ ਨੂੰ ਆਰਾਮ ਨਾਲ ਆ ਜਾਂਦਾ। ਜੀ ਜੀ।
ਅਮਨ ਜੀ, ਆਹ ਚੀਜ਼ ਵੀ ਤੁਸੀਂ ਇੱਕ ਇਹ ਲਾਈਟ ਕਾਹਦੇ ਵਾਸਤੇ ਲਾਈ ਹੈ ਜੀ ਜਿਹੜੀ ਇਹ ਲਾਈਟ?
ਇਹ ਕੈਮਰਾ ਜੀ ਪਿੰਟੂ ਜੀ, ਕੈਮਰਾ ਲਾਇਆ ਜੀ ਉੱਪਰ ਡਰਾਈਵਰ ਨੂੰ
ਕੈਮਰਾ ਕੈਮਰਾ
ਇਹ ਕੈ ਕੈਮਰਾ ਲਾਤਾ?
ਪਿੱਛੇ।
ਵਾਹ ਜੀ ਵਾਹ ਨਿੰਦਰ ਜੀ,
ਹਾਂਜੀ ਹਾਂਜੀ। ਇੱਕ ਹਾਂਜੀ।
ਇਹ ਮੰਨ ਲਓ ਬੈਕ ਸਾਈਡ ਜਾਂ
ਮੈਂ ਸਮਝਿਆ ਸੀ ਕਿਤੇ ਛੋਟੀ ਜੀ ਲਾਈਟ ਭੁੱਲ ਕੇ ਲਾਤੀ ਹੋਊ ਇਹਨਾਂ ਨੇ।
ਨਹੀਂ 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 ਨਹੀਂ, ਇਹ ਕੈ ਹਾਂਜੀ, ਪਿੱਛੇ ਡਰਾਈਵਰ ਨੂੰ ਮੰਨ ਲਓ ਪਿੱਛੇ ਘੁਮਾਉਣ ਦੀ ਲੋੜ ਨਾ ਪਏ, ਮੂੰਹ ਆਪਦਾ ਉਹ ਉੱਪਰ ਬੈਠੇ ਹੀ
ਅੱਛਾ, ਕੈਮਰਾ ਲਾਤਾ ਜੀ ਇਹ,
ਪਿੱਛੇ
ਅੱਗੇ ਸਕਰੀਨ ਲੱਗੀ ਵੀ ਹੈ
ਦੇਖੇ,
ਤੇ ਬੈਠਾ ਵਾ ਆਪਾਂ,
ਜੀ।
ਸਕਰੀਨ ਲੱਗੀ ਹੋਈ ਆ ਜੀ।
ਉਹ ਟੋਕਰੀ ਆ ਗਈ ਨਾ ਮੂਹਰੇ ਉਹਦੇ ਕਰਕੇ।
ਹਾਂਜੀ, ਕਿ ਵੀ ਟਰਾਲੀ ਲੋਡ ਕਰਨੀ ਆ ਜਾਂ ਉਹਨੇ ਟਿੱਪਰ ਲੋਡ ਕਰਨਾ
ਨਿੰਦਰ ਜੀ, ਇਹ ਤਾਂ ਦੇਖੋ
ਠੀਕ
ਤਾਂ ਉੱਤੋਂ ਬੈਠੇ ਹੋ ਜਾਣਾ ਜੀ।
ਬਹੁਤ ਚੀਜ਼ਾਂ ਹਟ ਕੇ ਪ੍ਰੀਤ ਗਰੁੱਪ ਹੈ ਜਿਹੜਾ,
ਠੀਕ ਹੈ ਜੀ। ਬਾਕੀ ਆਟੋ ਕਲੀਨਰ ਹੀ ਹੈ ਵੀ, ਇਹ ਵੀ ਆਟੋ ਕਲੀਨਰ
ਆ ਹਾਂ, ਇਹ ਆਟੋ ਕਲੀਨਰ ਆ ਜੀ।
ਉਹੀ ਕੰਬਾਈਨ ਵਾਲਾ ਸਿਸਟਮ ਜੀ।
ਆ। ਹਾਂ ਬਈ, ਜਾਲੀ ਝਾੜਨੀ ਨਹੀਂ ਹੈਗੀ, ਥੱਲੇ ਨਹੀਂ ਉਤਰਨਾ ਰੇਡੀਏਟਰ ਝਾੜਨ ਵਾਸਤੇ।
ਹਾਂਜੀ, ਝਾੜਨ ਦੀ ਲੋੜ ਨਹੀਂ ਜੀ। ਤੇ ਇਹਦੇ 'ਚ ਵੀ ਪਿੰਟੂ ਜੀ ਇੱਕ ਸਭ ਵੱਡੀ ਗੱਲ ਆ ਵੀ ਸਿੰਗਲ ਬੰਦਾ ਹੀ ਚਲਾਊਗਾ ਇਹਨੂੰ ਵੀ, ਕੋਈ ਬਾਹਲੀ ਲੋੜ ਨਹੀਂ ਆਪਾਂ ਨੂੰ, ਸਿੰਗਲ ਬੰਦਾ ਕੰਮ ਕਰੂਗਾ ਜੀ, ਸਾਰਾ ਡਰਾਈਵਰ ਦੇ ਹੱਥ 'ਚ ਕੰਟਰੋਲ ਆ ਉੱਪਰ ਬੈਠੇ ਦੀ, ਇੱਕ ਸਿੰਗਲ ਬੰਦਾ ਹੀ ਕੰਮ ਕਰੂਗਾ ਜੀ ਇਹ ਮਸ਼ੀਨ ਤੇ।
ਅੱਛਾ ਜੀ। ਬਾਕੀ ਇਹ ਵੀ ਦੇਖੋ ਫੋਰ ਬਾਈ ਫੋਰ ਕਰਤਾ ਜੀ ਗਿੱਲੇ 'ਚ, ਕਿਉਂਕਿ ਅਕਸਰ ਆਪਾਂ ਨੂੰ ਕਿਸਾਨਾਂ ਨੂੰ ਇਹੀ
ਹਾਂਜੀ
ਹਾਂ, ਮੱਕੀ ਦੇ ਵਿੱਚ ਗਿੱਲਾ ਜ਼ਿਆਦਾ ਹੁੰਦਾ।
ਦਿੱਕਤ ਆਉਂਦੀ ਹੈ, ਮੱਕੀ ਦੇ ਵਿੱਚ ਗਿੱਲਾ ਹੋ ਜਾਂਦਾ ਹੈ, ਬਰਸਾਤ ਆ ਜਾਂਦੀ ਕੁਦਰਤੀ ਕਰੋਪੀ
ਹਾਂ ਜੀ ਹਾਂ।
ਕਈ ਏਰੀਆ ਬਾਈ ਖੜੇ ਹੀ ਰਹਿ ਜਾਂਦੇ ਗਿੱਲੇ ਦੀ ਧੁੱਪ ਤੋਂ
ਰਹਿ ਜਾਂਦੇ ਨੇ ਜੀ ਆਹ ਚੀਜ਼ ਦਾ।
ਅ, ਅੱਗੇ ਜਾ ਕੇ ਪੰਜ ਛੇਵੇਂ ਮਹੀਨੇ ਦੇ ਵਿੱਚ ਬਰਸਾਤਾਂ ਬੜੀਆਂ ਆਉਂਦੀਆਂ ਨੇ ਜੀ।
ਜੀ। ਬਰਸਾਤ ਦੇ ਟਾਈਮ ਮੱਕੀ ਹੁੰਦੀ ਆ, ਉਹਦੇ ਨਾਲ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਹਾਂ ਉੱਥੇ। ਹਾਂਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਕਈ ਏਰੀਆ ਦੇ ਵਿੱਚ ਤਾਂ ਨਾ ਵੀ ਡਬਲ ਰੇਟ ਕਰਕੇ ਦੇਣਾ ਪੈਂਦਾ ਜ਼ਿਮੀਂਦਾਰ ਭਰਾਵਾਂ ਨੂੰ। ਉਹਦੇ ਵਾਸਤੇ ਜਿਹੜੀ ਚੀਜ਼ ਆ ਨਾ ਬਹੁਤ ਸੋਹਣੀ ਆ। ਇਹਦੀ ਐਸਟੀਮੇਟ ਕਿੰਨਾ ਕਾ ਜੀ, ਮੰਨ ਲਓ ਕੀਮਤ ਇਹਦੀ ਕਿੰਨੀ ਕਾ?
ਕੀਮਤ ਜਾਂ ਮਾਰਕੀਟ,
ਉਹ ਲਗਭਗ ਮਾਰਕੀਟ ਦੇ ਅਨੁਸਾਰ ਮੈਨੂੰ ਲੱਗਦਾ ਵੀ ਜਿੱਦਾਂ ਅਮਨ ਜੀ ਨੇ ਦੱਸਿਆ ਕਿ ਏਸੀ ਵਾਲੇ ਦੀ ਉਹਦੀ ਕੀਮਤ ਥੋੜ੍ਹੀ ਵੱਧ ਜਾਣੀ ਹੈ,
ਵੀ ਮੰਨ ਲਓ
ਹਾਂ
ਇਹਦੀ ਥੋੜ੍ਹੀ ਜਿਹੀ ਘੱਟ ਦੇਣੀ ਹੈ।
ਆ ਏਸੀ ਕੈਬਨ ਦਾ ਫਰਕ ਹੋਊਗਾ, ਇਹ ਥੋੜੀ
ਘੱਟ ਜੂਗੀ,
ਹਾਂ, ਉਹ ਲਗਭਗ ਮੈਨੂੰ ਲੱਗਦਾ ਵੀ
ਘੱਟ।
ਮਾੜਾ ਮੋਟਾ ਹੀ ਫਰਕ ਪੈਂਦਾ ਜੀ।
ਹਾਂ ਕੁਛ ਨਾ ਕੁਛ ਇਹਨਾਂ ਨੇ ਫਰਕ ਪਾਇਆ।
ਹਾਂ
ਉਹ ਜੋ ਵੀ ਉਹ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਉਹ 'ਤੇ
ਬਾਕੀ ਬਾਈ ਜੀ ਨਾ ਦੂਜਾ
ਹਾਂ ਹਾਂਜੀ ਹਾਂਜੀ।
ਕੰਟੈਕਟ ਕਰ ਸਕਦੇ ਹੋ।
ਦੂਜਾ ਪ੍ਰੋਡਕਟ ਵੀ ਆਪਣਾ ਆਪਾਂ ਟਰੈਕਟਰ ਦੇ ਲਾਗੇ ਲਾਉਨੇ ਆ ਮੂਹਰੇ ਮਸ਼ੀਨ ਨਾ, ਤਾਂ ਉਹ ਵੀ ਆਪਾਂ ਨੂੰ ਘੱਟੋ ਘੱਟ ਵੀ ਪੱਚੀ ਛੱਬੀ ਲੱਖ ਰੁਪਏ ਦੇ ਵਿੱਚ ਨਾ ਪੂਰਾ ਕੰਪਲੀਟ ਸੌਦਾ ਪੈਂਦਾ। ਬਾਕੀ ਹੋਰ ਵੀ ਸਿਸਟਮ ਜਿਵੇਂ ਮਸ਼ੀਨ ਕੱਢਣੀ ਆ ਹਨਾ, ਉਹ ਦੇਖੋ ਫੀਟਰ ਵਾਲਾ ਸਿਸਟਮ ਹੈ ਕਰਿਆ ਹੋਇਆ।
ਕੰਬਾਈਨ ਦੀ ਤਰ੍ਹਾਂ।
ਹਾਂ, ਜਿਵੇਂ ਕੰਬਾਈਨ ਆ ਨਾ, ਆਪਾਂ ਮਸ਼ੀਨ ਮੰਨ ਲਓ ਕੱਢਣੀ ਆ, ਕੋਈ ਕੰਮ ਕਰਨਾ ਜਾਂ ਅੰਦਰ ਕੋਈ ਕੰਮ ਹੈ, ਵੈਸੇ ਅੰਦਰ ਕੰਮ ਦੀ ਲੋੜ ਜ਼ਰੂਰਤ ਤਾਂ ਹੈ ਨਹੀਂ, ਸਿੱਧਾ ਇੰਜਨ ਨਾਲ ਅਟੈਚ ਆ, ਤਾਂ ਫਿਰ ਵੀ ਸਿਸਟਮ ਕੰਪਨੀ ਨੇ ਨਾ ਵਧੀਆ ਰੱਖਿਆ ਵੀ ਉਹ ਗੁੰਜਾਇਸ਼ ਰੱਖੀ ਆ ਵੀ ਮਸ਼ੀਨ ਨੂੰ ਅਲੱਗ ਕਰਨੇ ਦੀ।
ਦੇਖੋ ਜੀ ਚੀਜ਼ਾਂ ਬਹੁਤ ਆ, ਦੇਖੋ ਜੀ ਮੈਨੂੰ ਲੱਗਦਾ ਆ ਥਾਰ ਵਾਲੀਆਂ ਤਾਂ ਉਹਨਾਂ ਨਾਲ ਲਾਈਟਾਂ ਲਾਤੀਆਂ ਜੀ, ਥਾਰ
ਥਾਰ ਦੀਆਂ ਲਾਈਟਾਂ, ਥਾਰ ਦੀਆਂ ਲਾਈਟਾਂ ਨੇ ਜੀ, ਥਾਰ ਦੀਆਂ
ਥਾਰ ਦੀਆਂ ਲਾਈਟਾਂ
ਵਾਲੀਆਂ ਲਾਈਟਾਂ ਲਾਤੀਆਂ ਜੀ।
ਦਿਨ ਚਾੜਦੀਆਂ ਨੇ ਜੀ ਰਾਤ ਨੂੰ।
ਵੀ ਰਾਤ ਨੂੰ ਸਮੇਂ ਦਿੱਕਤ। ਬਾਈ ਜਿਵੇਂ ਟਾਇਰ ਲਾਏ ਆਪਾਂ ਨੇ, ਇਹ ਇਹ ਟਾਇਰਾਂ ਦੀ ਮੰਨ ਲਓ ਕੋਈ ਖੇਤ ਦੇ ਵਿੱਚ ਕੋਈ ਮੱਕੀ ਥੱਲੇ ਦੇ ਉੱਪਰ ਤੇ ਵੱਢਣੀ, ਫਿਰ ਟਾਇਰ ਐਡਜਸਟਮੈਂਟ।
ਹਾਂਜੀ ਹਾਂਜੀ ਹਾਂਜੀ। ਹਾਂਜੀ ਫਿਰ ਇਹ ਦੇਖੋ ਇੱਥੋਂ ਐਡਜਸਟਮੈਂਟ ਆ, ਦੋਨੇ ਪਾਸੇ ਜੈਕ ਲੱਗੇ ਨੇ ਜੀ, ਘੁਮਾ ਕੇ ਉੱਪਰ ਕਰ ਲਓ ਜੀ, ਨਾਲ ਲੱਗ ਜਾਣੇ।
ਅੱਛਾ, ਮੰਨ ਲਓ ਥੱਲੇ ਉੱਪਰ ਕਰ ਸਕਦੇ
ਹਾਂਜੀ,
ਅੱਛਾ, ਅਪ ਡਾਊਨ ਹੋ
ਆਪਾਂ।
ਅਪ ਡਾਊਨ ਨੇ ਜੀ, ਫਿਕਸ ਨਹੀਂ ਹੈਗੇ, ਅਪ ਡਾਊਨ ਨੇ ਜੀ, ਅਪ ਡਾਊਨ।
ਜਾਂਦੇ ਨੇ। ਅੱਛਾ ਅੱਛਾ ਅੱਛਾ,
ਇਹਦਾ ਫਾਇਦਾ ਇਹ ਹੈ ਟਾਇਰਾਂ ਦਾ ਨਾ ਵੀ ਜਿਵੇਂ ਝੂਟਾ ਪੈਂਦਾ ਬੈੱਡਾਂ ਦੇ ਉੱਤੇ ਜਾਂ ਬੰਦਾ ਕੋਈ ਕਾਹਲੀ ਚ ਮੋੜ ਲੈਂਦਾ ਕਈ ਵਾਰ ਹਨਾ, ਬੈੱਡ ਪੱਕੇ ਹੁੰਦੇ ਸੁੱਕੇ ਦੇ ਵਿੱਚ, ਉਹਦੇ ਵਿੱਚ ਕੀ ਹੈ ਫਿਰ ਜਿਹੜਾ ਲਿਫਟ ਪੰਪ ਆਪਣਾ ਜਾਂ ਪੈਪ ਆ, ਉਹਨਾਂ ਤੇ ਕੋਈ ਲੋਡ ਨਹੀਂ ਪੈਂਦਾ ਹੈਗਾ।
ਹਾਂਜੀ ਹਾਂਜੀ। ਉਹ ਇਹਦੇ ਨਾਲ ਆਪਦੇ ਤੇ ਚੱਲ ਲੈਣਾ ਜੀ ਸਾਰਾ ਲੋਡ।
ਹਾਂ, ਇਹ ਟਾਇਰਾਂ ਨੇ ਸਾਰਾ ਵਜਨ ਆ ਜਿਹੜਾ ਆਪਣੇ ਉੱਪਰ ਰੱਖਣਾ। ਇਹ ਕਾਹਦੇ ਵਾਸਤੇ ਲਾਤਾ ਜੀ ਬਾਕਸ?
ਇਹ ਤਾਂ ਇਹਦੀ ਕੈਟਾਲੌਗ ਲਈ ਹੁੰਦਾ ਜੀ ਬਾਕਸ ਇਹਦਾ, ਇਹਦੀ ਕਟਰ ਦੀ ਕੈਟਾਲੌਗ ਜਾਂਦੀ ਹੈ ਜੀ ਨਾਲ।
ਅੱਛਾ ਜੀ। ਅੱਛਾ, ਮੰਨ ਲਓ ਕਹਿ ਵੀ
ਹਾਂਜੀ ਹਾਂਜੀ।
ਉਹਦੇ ਵਿੱਚ ਜਾਣੀ ਸੇਫ
ਜਿਵੇਂ ਕੋਈ ਆਪਾਂ ਨੇ ਕੋਈ
ਜੇ ਮੰਨ ਲਓ
ਰੱਖੋ ਆਪਾਂ
ਰਿਪੇਅਰ ਕਰਨੀ, ਕੋਈ ਕੰਮ ਕਰਨਾ, ਤਾਂ ਉਹ ਤੋਂ ਸਾਰਾ ਕੁਝ ਕੈਟਾਲੌਗ ਦੇ ਵਿੱਚ ਟੋਟਲੀ ਲਿਖਿਆ ਹੋਇਆ ਜੀ ਇਹਦੇ 'ਚ।
ਕੱਢ ਕੇ ਜਾਣੀ ਇਹਦੇ ਵਿੱਚ
ਵੀ ਸਾਰਾ ਮੰਨ ਲਓ
ਹਾਂਜੀ,
ਸਾਰਾ ਕੁਝ
ਲਿਖਿਆ।
ਵਾਇਰਿੰਗ ਸਾਈਜ਼ ਹੋਰ।
ਜਾਣੀ ਵੀ ਇਹਦੇ ਵਿੱਚ ਪੈਕ ਰਹਿੰਦੀ ਹੈ ਵੀ ਆਪਾਂ ਦੇਖ ਸਕਦੇ ਹਾਂ ਕੱਢ ਕੇ।
ਹਾਂਜੀ।
ਬਾਕੀ ਇਹ ਦੇਖੋ ਨਾ, ਆਰ ਵੀ ਡੂਲ ਲੱਗਿਆ ਹੋਇਆ ਆਪਣੇ ਉੱਧਰ ਲੱਗਿਆ ਹੋਇਆ ਇੱਕ ਪੰਪ, ਇਹ ਸਿਰਫ ਇਹਨੂੰ ਘੁਮਾਉਣੇ ਵਾਸਤੇ ਆ। ਜਿਵੇਂ ਬਾਈ ਜੀ ਨੇ ਦੱਸਿਆ ਨਾ ਵੀ ਇੱਕੋ ਬੰਦਾ ਇਹਨੂੰ ਆਪਰੇਟ ਕਰ ਸਕਦਾ। ਬਾਕੀ ਆ ਮੂੰਹ ਵੀ ਬੜਾ ਇੰਪੋਰਟਡ ਲਾਇਆ, ਨਹੀਂ ਆਪਾਂ ਦੇਖਦੇ ਆ ਨਾ, ਆਪਾਂ ਵੀ ਚਲਾਈ ਦੀ ਮਸ਼ੀਨ ਆ, ਮੂੰਹ ਜਾਂ ਨਹੀਂ ਸਾਡੇ ਰੋਜ਼ ਹੀ ਹੱਥ 'ਚ ਰਹਿੰਦਾ, ਕਦੇ ਨਾ ਟੁੱਟ ਜਾਂਦਾ ਤਾਂ।
ਇਹਨੂੰ ਵੀ ਵੀਰ ਜੀ ਦੇਖੋ ਜੈਕ ਲੱਗਿਆ ਹੋਇਆ,
ਅੱਛਾ, ਇਹਨੂੰ ਵੀ ਜੈਕ ਲਾਤਾ ਜੀ।
ਆਹ ਦੇਖੋ ਜੈਕ ਲੱਗਿਆ ਹੈ ਜੀ
ਅੱਛਾ ਜੀ, ਛੋਟਾ ਜੈਕ ਲਾਤਾ ਜੀ
ਮੰਨ ਲਓ ਜਿਵੇਂ ਉੱਪਰ ਥੱਲੇ ਕਰਨਾ, ਇਹ ਵਰਕ
ਇਹ ਉਹ। ਹਾਂਜੀ ਹਾਂਜੀ ਹਾਂਜੀ
ਇਹਨੂੰ ਵੀ।
ਕਰੂਗਾ ਜੀ।
ਹਾਂਜੀ। ਉਹ ਜੈਕ ਲੱਗਿਆ ਹੋਇਆ ਜੀ, ਉਹ ਆਰਮੀ ਡੋਲ, ਇਹਦਾ ਡਿਸਟ੍ਰੀਬਿਊਟਰ ਕੱਲੇ ਦਾ, ਇਹਦਾ ਪੰਪ ਲੱਗਿਆ ਹੋਇਆ, ਤੁਹਾਨੂੰ ਮੈਂ ਦਿਖਾਵਾਂ ਜੀ ਅੱਜ।
ਆਜੋ ਜੀ।
ਅੱਛਾ, ਇਹਦਾ ਸਿੰਗਲ ਪੰਪ ਹੈ ਜੀ ਇਹਨਾਂ ਦਾ।
ਹਾਂਜੀ ਹਾਂਜੀ। ਇਹਦਾ ਤੇਲ ਅੱਡ ਪੈਣਾ ਜੀ, ਆਹ ਪੰਪ ਲੱਗਿਆ ਪਿੰਟੂ ਜੀ ਇਹਦਾ, ਇਹ ਪੀਟੀਓ ਨਾਲ ਹੀ ਕੰਮ ਕਰਨਾ ਜੀ।
ਆਹ ਦਿਖਾਉਣਾ ਚਾਹੂੰਗਾ, ਦੇਖੋ ਜੀ ਸਪੈਸ਼ਲ ਪੰਪ ਲੱਗਿਆ ਹੋਇਆ ਜੀ।
ਅੱਛਾ, ਇਹ ਇਹ ਅਲੱਗ, ਇਹਦਾ ਪੰਪ ਅਲੱਗ ਆ, ਜਦੋਂ ਮਸ਼ੀਨ ਨੇ ਚੱਲਣਾ, ਗੇੜਾ ਪੈਣਾ ਤਾਂ ਇਹਨੇ ਵਰਕ ਕਰਨਾ
ਹਾਂਜੀ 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 ਹਾਂਜੀ। ਇਹਦਾ ਆਹ ਤੇਲ ਦਾ ਟੈਂਕ ਲੱਗਿਆ ਹੋਇਆ ਜੀ, ਦੋ ਟੈਂਕ ਲੱਗੇ ਨੇ ਇਹਦੇ ਆਪਦੇ ਹਾਈਡ੍ਰੋਲਿਕ ਤੇਲ ਦੇ।
ਜੀ।
ਠੀਕ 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 ਠੀਕ।
ਨਹੀਂ, ਸਿਸਟਮ ਚੰਗ ਵਧੀਆ। ਬਾਕੀ ਉੱਪਰ ਵੀ ਕੈਬਨ ਦੇ ਵਿੱਚ ਵੀ ਜਗ੍ਹਾ ਬਹੁਤ ਖੁੱਲੀ ਡੁੱਲੀ ਜਗ੍ਹਾ, ਐ ਨਹੀਂ ਹੈਗਾ ਵੀ ਉੱਥੇ ਨਾ ਨਾਲ ਹੈਲਪਰ ਬੈਠਣ ਨੂੰ ਵੀ ਸੀਟ ਆ।
ਹਾਂਜੀ, ਸੀਟ ਦਿੱਤੀ ਹੈ ਜੀ।
ਸਿਸਟਮ ਜਿਹੜਾ ਮੰਨ ਲਓ ਕੈਬਨ ਬਿਲਕੁਲ ਕੰਬਾਈਨ ਹੈ ਇੱਕ ਸਾਹਮਣੇ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਜੀ, ਇਹ ਜਿਵੇਂ ਆਪਾਂ ਟਰੈਕਟਰ ਵਾਲੇ ਸਿੰਗਲ, ਇਹ ਡਬਲ ਕਲੱਚ ਹੈ ਜੀ, ਕਟਰ ਦਾ ਕਲੱਚ ਆ ਲਹਿਦਾ ਜੀ।
ਅੱਛਾ ਜੀ,
ਹਾਂਜੀ ਪਿੰਟੂ ਜੀ, ਕਟਰ ਦਾ ਕਲੱਚ ਲਹਿਦਾ।
ਅੱਛਾ, ਕਟਰ ਦਾ।
ਅੱਛਾ ਕਟਰ ਦਾ ਵੱਖਰਾ ਕਰਤਾ ਜੀ ਤੇ ਇਧਰੋਂ ਗੇਅਰ ਵਾਲਾ ਵੱਖਰਾ ਹੈਗਾ ਜੀ।
ਹਾਂਜੀ, ਇਧਰੋਂ ਗੇਅਰ ਵਾਲਾ ਲੱਗਾ ਆਪਣਾ ਜੀ, ਉਹ ਸੀਟ ਕੋਲੇ ਇਹਦਾ ਲਹਿਦਾ ਕਲੱਚ ਹੈ ਜੀ।
ਅੱਛਾ,
ਮੰਨ ਲਓ
ਠੀਕ ਠੀਕ।
ਮੰਨ ਲਓ ਜੇ ਮੰਨ ਲਓ ਕੱਲੀ ਮਸ਼ੀਨ ਚਲਾਉਣੀ ਆ ਉਹਦਾ ਅਲੱਗ ਆ, ਜਿਵੇਂ ਮਸ਼ੀਨ ਦਾ ਕਲੱਚ ਡਬਲ ਕਲੱਚ ਕਹਿ ਦਈਏ।
ਕੋਈ। ਹਾਂਜੀ ਹਾਂਜੀ ਹਾਂਜੀ। ਡਬਲ ਕਲੱਚ ਹੈ ਜੀ, ਮਤਲਬ ਕਿ ਕਲੱਚ ਤੇ ਇਹ ਨਹੀਂ ਹੈਗਾ ਵੀ ਇੱਕ ਤੇ ਲੋਡ ਹੈ ਜੀ ਆਪਣੇ ਤੇ।
ਜਿਹੜੀ ਇਹਦੇ ਵਿੱਚ ਕਲੱਚ ਪਲੇਟ ਯੂਜ਼ ਹੁੰਦੀ ਹੈ, ਫਿਰ ਉਹ ਕਮੈਨ ਵਾਲੀ ਹੁੰਦੀ ਹੈ।
ਹਾਂਜੀ, ਕਮੈਨ ਵਾਲੀ ਜੀ, ਪੱਖੇ ਵਾਲੀ ਹੋਊਗੀ ਜੀ।
ਅੱਛਾ, ਅੱਛਾ, ਪੱਖੇ ਵਾਲੀ
ਹਾਂਜੀ,
ਤੇਰਾਂ ਇੰਚੀ ਤੇਰਾਂ
ਫਰਾਂ ਵਾਲੀ
ਤੇਰਾਂ ਇੰਚ ਫਰਾਂ ਵਾਲੀ, ਫਰਾਂ ਵਾਲੀ,
ਇੰਚੀ
ਤੇਰਾਂ ਇੰਚੀ ਦੇ, ਠੀਕ,
ਹਾਂਜੀ, ਫਰਾਂ ਵਾਲੀ, ਫਰਾਂ ਵਾਲੀ,
ਹਾਂ ਤੇਰਾਂ
ਤੇਰਾਂ ਇੰਚੀ ਜੀ, ਠੀਕ ਹੈ
ਤੇਰਾਂ ਇੰਚ ਜੀ, ਤੇਰਾਂ ਇੰਚ।
ਇੰਚੀ ਪੈਂਦੀ ਉਹ ਵੀ ਵੱਡੀ ਕੰਬਾਈਨ ਦੇ ਵਿੱਚ ਉਹ।
ਜੀ। ਗੇਅਰ ਬਾਕਸ ਜਿਹੜਾ ਫਿਰ ਉਹ
ਜਿਹੜਾ ਸਾਡਾ ਇਹ ਇਹ ਟਰਾਂਸਮਿਸ਼ਨ ਆ ਨਾ ਜੀ, ਇਹ ਵੀ ਇੰਪੋਰਟਡ ਆ ਜੀ, ਇਹ ਕਰਾਰੋ ਤੋਂ ਲੈਂਦੇ ਜੀ ਅਸੀਂ।
ਜੀ। ਅੱਛਾ, ਮੰਨ ਲਓ ਕਿਹੜਾ ਫਿਰ
ਹਾਂਜੀ, ਇੱਕ ਪਿੱਛੇ ਵਾਲਾ ਹਿੱਸਾ ਫੋਰ ਬਾਈ ਫੋਰ ਤੇ ਇੱਕ ਟਰਾਂਸਮਿਸ਼ਨ ਆ ਜਿਹੜਾ ਗੇਅਰ ਵਾਲਾ ਹਿੱਸਾ ਹੋਗਾ ਜੀ, ਇਹ ਕਰਾਰੋ, ਇਹ ਵੀ ਇੰਪੋਰਟਡ ਆ ਜੀ।
ਜੀ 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 ਕਰਾਰੋ
ਬਿਲਕੁਲ ਜੀ, ਕਰਾਰੋ ਤਾਂ ਫਿਰ
ਹਾਂਜੀ, ਕਰਾਰੋ ਦਾ।
ਇੰਪੋਰਟਡ
ਅ, ਕਿਸੇ ਜਾਣ
ਉਹਦੇ
ਹੈ ਬਿਲਕੁਲ।
ਪਹਿਚਾਣ ਦਾ
ਹਾਂ
ਜਦੋਂ ਉਹਦਾ ਨਾਂ ਆ ਗਿਆ, ਉਦੋਂ ਬਾਅਦ ਤਾਂ ਕੋਈ ਦੱਸਣ ਦੀ ਲੋੜ ਨਹੀਂ ਜੀ,
ਮੁਹਤਾਜ ਨਹੀਂ।
ਹਾਂਜੀ ਹਾਂਜੀ,
ਖੈਰ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਰਾਰੋ ਦਾ ਬਹੁਤ ਵਧੀਆ ਹਨਾ।
ਜ਼ਿਮੀਂਦਾਰ ਨੂੰ ਪਤਾ ਹੀ ਆ ਜੀ।
ਬਾਕੀ ਇਹ ਮਸ਼ੀਨ ਦਾ ਵੀ ਹਨਾ ਰਿਵਿਊ ਕਰਿਆ ਬਾਈ ਉਹਨਾਂ ਨੇ। ਇੱਧਰ ਆਪਣੇ ਡਿੱਗਰ ਹੋ ਗਿਆ, ਇਹਦਾ ਵੀ। ਇਹ ਦੋਨੋਂ ਮੰਨ ਲਓ ਲੇਟੈਸਟ ਪ੍ਰੋਜੈਕਟਾਂ ਪ੍ਰੀਤ ਦੇ।
ਇੱਕ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਜੋ ਕਿਸਾਨ ਭਰਾਵਾਂ ਦੀ ਅ, ਇੱਕ ਮੇਨ ਮੰਗ ਹੁੰਦੀ ਹੈ ਵੀ ਇਹਦੇ ਤੇ ਲੋਨ ਵਗੈਰਾ?
ਹਾਂਜੀ, ਇਹ ਤੇ ਪਿੰਟੂ ਜੀ ਨੱਬੇ ਪਰਸੈਂਟ ਆ ਜੀ, ਜਿਹੜੀ ਮਰਜ਼ੀ ਬੈਂਕ ਤੋਂ।
ਵਾਹ ਜੀ ਵਾਹ।
ਇਹਦੇ ਵੀ ਨੱਬੇ ਪਰਸੈਂਟ ਲੋਨ ਆ,
ਹਾਂਜੀ ਹਾਂਜੀ। ਅੱਛਾ, ਸਾਡੇ ਇੱਕ ਹੋਰ ਟਿੱਗਰ ਤੇ ਵੀ ਲੋਨ ਆ ਜੀ।
ਡਿੱਗਰ ਤੇ ਵੀ
ਇਹਤੇ ਵੀ ਲੋਨ ਆ ਜੀ,
ਹਾਂਜੀ, ਸਾਡੇ ਟਿੱਗਰ ਤੇ ਵੀ ਲੋਨ ਆ ਜੀ।
ਲੋਨ ਹੁੰਦਾ ਜੀ?
ਇਹ ਤੇ ਵੀ ਲੋਨ ਆ।
ਹਾਂਜੀ ਹਾਂਜੀ, ਇਹਦੇ ਵੀ ਲੋਨ ਆ ਜੀ।
ਵਾਹ ਜੀ ਵਾਹ।
ਫਿਰ ਦੇਖੋ ਜੀ ਕਿਸਾਨ ਭਰਾ, ਮੈਨੂੰ ਤਾਂ ਲੱਗਦਾ ਜਿੱਦਾਂ ਭਾਜੀ ਕਹਿ ਰਹੇ ਵੀ
ਬਾਈ ਅੱਗੇ ਇਹ ਸੁਣਦੇ ਹੁੰਦੇ ਨੇ ਵੀ ਜਿਹੜੀ ਚੀਜ਼ ਦੀ ਆਰਸੀ ਬਣਦੀ ਆ ਨਾ, ਉਹ ਤੇ ਲੋਨ ਆ, ਪਰ
ਉਹਦੇ ਤੇ ਲੋਨ ਹੋਣਾ ਜੀ।
ਨਹੀਂ ਜੀ, ਨਹੀਂ ਨਹੀਂ।
ਹੁਣ ਜਿਹੜਾ ਪ੍ਰੀਤ ਦਾ ਪ੍ਰੋਡਕਟ ਆ, ਸਾਰਿਆਂ ਦੇ ਲੋਨ ਆ, ਜਿਹੜੇ
ਹਾਂ, ਸਾਢੇ ਸੱਤ ਤੇ ਅੱਠ ਲੱਖ ਦੇ ਵਿੱਚ ਵਿੱਚ। ਹਾਂ, ਹਾਂਜੀ ਹਾਂਜੀ, ਬਾਕੀ ਤੁਹਾਨੂੰ ਨੰਬਰ ਪਾ ਦਾਂਗੇ ਜੀ ਮਾਰਕੀਟਿੰਗ ਵਾਲੇ।
ਸਾਢੇ ਸੱਤ ਅੱਠ ਲੱਖ ਦੇ ਵਿੱਚ ਵਿੱਚ ਆ ਜੀ।
ਬਾਕੀ ਇਹਦੇ ਮਾਡਲ ਵੀ ਵੱਖੋ ਵੱਖਰੇ ਹੋਣੇ ਨੇ, ਮਾਡਲਾਂ ਦੇ ਵੱਖੋ ਵੱਖਰੇ ਮਾਡਲ ਦੇ ਹਿਸਾਬ
ਹਾਂ ਬਾਕੀ ਨਾ
ਹਾਂਜੀ ਹਾਂਜੀ ਹਾਂਜੀ
ਨਾਲ।
ਹਾਂ ਉਹ ਜ਼ਿਮੀਂਦਾਰ ਜਿਹੋ ਜਿਹੀ ਪਸੰਦ
ਹਾਂ
ਹਾਂਜੀ ਹਾਂਜੀ
ਕਰੇ ਨਾ, ਉਹ ਜੀ।
ਹਾਂਜੀ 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 ਹਾਂਜੀ।
ਬਾਕੀ ਨਾ ਸਕਰੀਨ ਦੇ ਉੱਤੇ ਨਾ ਨੰਬਰ ਆ ਜਿਹੜੇ ਡਿਸਪਲੇ ਤੇ ਆਪਾਂ ਲਾ ਦਿੰਦੇ ਆ, ਉਹਨਾਂ ਦੇ ਨੰਬਰਾਂ ਤੇ ਤੁਸੀਂ ਹੋਰ ਵੀ ਜਾਣਕਾਰੀ ਹੈ ਨਾ ਕੋਈ ਰਹਿ ਗਈ ਹੋਵੇ ਤਾਂ ਉਹ ਨੰਬਰਾਂ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਠੀਕ ਆ ਬਾਈ ਜੀ,
ਹਾਂਜੀ।
ਧੰਨਵਾਦ ਜੀ।
ਧੰਨਵਾਦ ਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਕੀ ਨਾ ਬਾਈ ਜੀ ਨੇ ਜਿਵੇਂ ਦੱਸਿਆ ਵੀ ਡਿੱਗਰ ਤੇ ਵੀ ਨੱਬੇ ਪਰਸੈਂਟ ਲੋਨ ਆ ਜਿਹੜਾ, ਉਹ ਡਿੱਗਰ ਤੇ ਵੀ ਆ। ਉਹਦੇ ਬਾਅਦ ਆ ਗਿਆ ਆਪਣੇ ਸੈਲਜ ਮਸ਼ੀਨ ਆ, ਇਹ ਤੇ ਵੀ ਨੱਬੇ ਪਰਸੈਂਟ ਲੋਨ ਆ ਨਾ। ਬਾਕੀ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ, ਸਤਿ ਸ੍ਰੀ ਅਕਾਲ।